ਆ ਵੱਡੀ ਗਾਂ ਜਿਹੜੀ ਆ ਕਾਲੀ ਲਿਆਂਦੀ ਅਸੀਂ, ਇਹ ਗਾਂ ਨੂੰ ਮਸਟਾਈਟਸ ਹੋ ਗਿਆ, ਸਾਨੂੰ ਪਤਾ ਨਹੀਂ ਸੀ। ਇੰਜੈਕਸ਼ਨ ਜਿਹੜੇ ਲਾਉਂਦੇ ਸੀ, ਬੋਰਾ ਭਰ ਕੇ ਲਿਆਈਦਾ ਸੀ ਤੇ ਬੋਰਾ ਖਾਲੀ ਟੀਕਿਆਂ ਦਾ ਹੋ ਜਾਂਦਾ ਸੀ ਰੋਜ਼।
ਬਾਈ ਜੀ ਉਹਨਾਂ ਨੇ ਧੌਣਾ ਸਜਾਤੀਆਂ ਸੀ ਗਾਈਆਂ ਦੇ ਟੀਕੇ ਲਾ ਲਾ।
ਹਾਂਜੀ,
ਟੀਕੇ ਲਾ ਲਾ ਕੇ ਧੋਣਾ ਤਾਂ ਸੁੱਜਣੀਆਂ ਹੀ ਆ ਜੀ। ਹੁਣ ਇੰਨੀ ਸੂਈ ਧੌਣ 'ਚ ਲੱਗਣੀ ਆ, ਜ਼ਖਮ ਤਾਂ ਹੋਣਾ ਹੀ ਆ।
ਜ਼ਖਮ ਤਾਂ ਹੋਣਾ ਹੀ। ਨੇੜੇ ਜਾਣਾ ਪਸ਼ੂ ਤਾਂ ਛਾਲ ਮਾਰ ਕੇ ਦੌੜਦੇ ਪਿਆ ਗਿਆ ਕਸਾਈ।
ਕਿੰਨੀ ਕੁ ਪ੍ਰੋਬਲਮ ਸੀ ਵੀਰ ਜੀ, ਕੀ ਤੁਹਾਨੂੰ ਦੱਸਦੇ ਹੁੰਦੇ ਸੀ?
ਮੈਨੂੰ ਤਾਂ ਇਹ ਦੱਸਦੇ, ਕਹਿੰਦਾ ਅਸੀਂ ਟੀਕੇ ਲੈ ਕੇ ਆਉਂਦੇ, ਤੁਸੀਂ ਜਾ ਕੇ ਫਿਰ ਟੀਕੇ ਡੇਲੀ ਟੀਕੇ ਲਾਉਂਦੇ ਥਣਾਂ ਵਿੱਚ। ਕੁਦਰਤੀ ਮੈਨੂੰ ਟੱਕਰ ਗਿਆ ਭਾਈ ਹੁਣੀ।
ਜਦੋਂ ਮੈਨੂੰ ਮਿਲਣ ਵੀ ਆਏ ਆ ਤੇ ਉਸ ਦਿਨ ਵੀ ਇਹਨਾਂ ਦੇ ਕੋਲ ਨਾ ਇੱਕ ਵੱਡਾ ਥੈਲਾ ਇੰਜੈਕਸ਼ਨਾਂ ਦਾ ਭਰਿਆ ਹੋਇਆ ਸੀਗਾ, ਤੇ ਮੈਂ ਕਿਹਾ ਜੀ ਮੇਜਰ ਪ੍ਰੋਬਲਮ ਦੱਸ ਦਿਓ ਕੀ ਹੈਗੀ। ਕਹਿੰਦੇ ਜੀ ਮਸਟਾਈਟਸ ਦੀ ਆ। ਤੇ ਮਸਟਾਈਟਸ ਵਾਸਤੇ ਜੀ ਮੈਂ ਇਹਨਾਂ ਨੂੰ ਡਾਕਟਰ ਬੀ ਐਸ ਕੇ ਦਾ ਇੱਕ ਨੰਬਰ ਤੇ ਅੱਠ ਨੰਬਰ ਫਾਰਮੂਲਾ ਦਿੱਤਾ ਜੀ। ਮੈਨੂੰ ਕਹਿੰਦੇ ਜੀ ਸੇਵਾ ਕੀ ਆ? ਮੈਂ ਕਿਹਾ ਜੀ ਤੁਸੀਂ ਪੈਸਾ ਬਹੁਤ ਖਰਚਿਆ। ਜਦੋਂ ਮੈਂ ਇਹਨਾਂ ਦੀ ਸਟੋਰੀ ਸੁਣੀ, ਮੈਂ ਕਿਹਾ ਜੀ ਤੁਸੀਂ ਇਹ ਫਾਰਮੂਲਾ ਲੈ ਜਾਓ, ਜੇ ਤੁਹਾਨੂੰ ਚੰਗਾ ਲੱਗ ਗਿਆ ਤਾਂ ਤੁਸੀਂ ਮੈਨੂੰ ਪੈਸੇ ਦੇ ਜਾਓ, ਨਹੀਂ ਤਾਂ ਕੋਈ ਗੱਲ ਨਹੀਂ ਹੈਗੀ ਜੀ। ਔਰ ਇਹ ਤੀਸਰੇ ਦਿਨ ਹੀ ਮੇਰੇ ਕੋਲ ਵਾਪਸ ਆਏ ਔਰ ਕਹਿੰਦੇ ਜੀ ਸਵਾਦ ਆ ਗਿਆ, ਮਤਲਬ ਅੱਜ ਤੱਕ ਕਦੇ ਇਦਾਂ ਨਹੀਂ ਹੋਇਆ ਹੈਗਾ।
ਤੇ ਹੁਣ ਜਿਹੜਾ ਨੁਸਖਾ ਫਾਰਮੂਲਾ ਤੁਸੀਂ ਦਿੰਦੇ ਹੋ ਪਿਆਰ ਨਾਲ ਲੈ ਲੈਂਦੇ ਨੇ?
ਹਾਂਜੀ ਹਾਂਜੀ, ਹੁਣ ਜਿਹੜੀ ਦਾ ਮਰਜ਼ੀ ਏਦਾਂ ਮੂੰਹ ਫੜ ਲਓ।
ਦੁੱਧ ਘਟਿਆ ਮੁੜ ਕੇ?
ਨਹੀਂ, ਦੁੱਧ ਦਾ ਤਕਰੀਬਨ ਹੁਣ ਠੀਕ ਹੈ ਜੀ।
ਇੱਕ ਮਹੀਨੇ 'ਚ ਤੁਸੀਂ ਦੋ ਗਾਈਆਂ ਨੂੰ ਕਿੰਨੇ ਦੇ ਟੀਕੇ ਲਾਤੇ ਸੀ?
ਸੱਤਰ ਹਜ਼ਾਰ ਤੋਂ ਉੱਤੇ।
ਸੱਤਰ ਹਜ਼ਾਰ ਤੋਂ ਉੱਤੇ ਟੀਕੇ ਲਾ।
ਹਾਂਜੀ ਹਾਂਜੀ
ਚਾਰ ਚਾਰ ਪੰਜ ਪੰਜ ਟੀਕੇ ਇੱਕ ਪਾਸੇ, ਐ ਧੌਣ ਨਹੀਂ ਮੁੜਨੀ ਇਹਨਾਂ ਦੀ। ਹਾਂ, ਮੈਂ ਕਿਹਾ ਵੀ ਇਹ ਤਾਂ ਔਖਾ।
ਤੇ ਧੋਣਾ ਕਹਿੰਦੇ ਵੀ ਸਜਾਤੀ ਅਸੀਂ ਟੀਕੇ ਲਾ ਲਾ ਕੇ।
ਹਾਂਜੀ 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 ਹਾਂਜੀ, ਹਲੇ ਵੀ ਕਈਆਂ ਦੇ ਗਟੇ ਹੈਗੇ ਆ ਟੀਕਿਆਂ ਦੇ।
ਤੇ ਹੁਣ ਤਾਂ ਨਹੀਂ ਫਿਰ ਟੀਕਾ ਲੱਗਦਾ?
ਨਹੀਂ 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 ਨਹੀਂ, ਹੁਣ ਤਾਂ ਉਹ ਦੇਖੋ ਜੀ ਮਾਲਕ ਬੈਠੇ ਆ।
ਹੁਣ ਕੀ ਹੱਥ ਲੱਗਿਆ ਹੋਇਆ ਤੁਹਾਡੇ? ਮਤਲਬ ਇਹ ਹੈ ਵੀ ਹੁਣ ਤੁਸੀਂ ਹੰਢ ਗਏ, ਡਾਕਟਰ ਬੀ ਐਸ ਕੇ ਦੇ ਨੁਸਖਿਆਂ ਨੇ, ਫਾਰਮੂਲਿਆਂ ਨੇ ਤੁਹਾਨੂੰ ਇੱਕ ਹੰਡਾਏ ਵਰਤਾਏ ਡੈਰੀ ਫਾਰਮਰ ਬਣਾਤਾ।
ਹਾਂਜੀ ਹਾਂਜੀ ਹਾਂਜੀ, ਅਸੀਂ ਟ੍ਰੇਨਿੰਗ ਨਹੀਂ ਲਈ।
ਅਸੀਂ ਕਿੱਤੇ ਨੂੰ ਮਾੜਾ ਨਹੀਂ ਕਹਿ ਸਕਦੇ।
ਨਹੀਂ, ਕਿੱਤੇ ਨੂੰ ਨਹੀਂ ਮਾੜਾ ਕਹਿ ਸਕਦੇ। ਹੁਣ ਐਡੇ ਐਡੇ ਹਜ਼ਾਰਾਂ ਗਾਈਆਂ ਦੇ ਡੇਅਰੀ ਫਾਰਮ ਪਾਏ ਆ, ਉਹ ਕਮਲੇ ਥੋੜ੍ਹਾ ਜਿਹੜੇ ਪਾਏ ਉਹਨਾਂ ਨੇ।
ਜੇ ਤੁਸੀਂ ਟ੍ਰੇਨਿੰਗ ਲੈ ਲੈਂਦੇ ਤੇ ਤੁਹਾਡਾ ਦਸ ਬਾਰਾਂ ਲੱਖ ਰੁਪਇਆ ਬਚ ਰਹਿਣਾ ਸੀ।
ਬਚਣਾ ਸੀ, ਬਚਣਾ ਸੀ ਬਸ।
ਕਾਹਲੀ 'ਚ ਸ਼ੁਰੂ ਕਰ ਲਿਆ। ਕੀ ਦੱਸਦੇ ਕੀ ਹੁੰਦੇ ਨੇ ਵੀ ਯਾਰ ਬੜਾ ਲੱਗਦਾ ਵੀ ਗਲ 'ਚ ਰੱਸਾ ਹੀ ਪਾ ਲਿਆ ਇਹ ਤਾਂ ਗਈਆਂ ਵਾਲਾ ਤਾਂ। ਜਦੋਂ
ਦੇਖੋ ਜੀ, ਪਹਿਲਾਂ ਤਾਂ ਮਸਟਾਈਟਸ ਤੋਂ ਇਸੇ ਹੀ ਕਰਕੇ ਤਾਂ ਤੰਗ ਸੀਗੇ ਵੀ ਇਹ ਕੰਮ ਕਿਹੜਾ ਛੇੜ ਲਿਆ ਸੀ, ਕਿਉਂਕਿ ਜਦੋਂ ਫੋਨ ਕਰਨ ਲਿਆ ਵੀ ਇੰਨੇ ਟੀਕੇ ਲੈ ਆਏ। ਜਦੋਂ ਦਾ ਇਹ ਭਾਈ ਸਾਹਿਬ ਨੂੰ ਮਿਲੇ ਆ, ਹਰਵਿੰਦਰ ਭਾਜੀ ਨੂੰ, ਬੀ ਐਸ ਕੇ ਪ੍ਰੋਡਕਟ ਵਰਤਣ ਲੱਗੇ, ਉਦੋਂ ਦੇ ਸੌਖੇ ਆ, ਪਸ਼ੂ ਵੀ ਸੌਖੇ ਆ, ਆਪ ਵੀ ਸੌਖੇ ਆ।
ਹੂੰ
ਹੁਣ ਤੁਹਾਨੂੰ ਸਾਡੇ ਫਾਰਮ 'ਚੋਂ ਕੋਈ ਟੀਕਾ ਨਹੀਂ ਮਿਲੂਗਾ। ਡਾਕਟਰ ਬੀ ਐਸ ਕੇ ਦੇ ਪ੍ਰੋਡਕਟ ਜਿਹੜੇ ਉਹ ਹੈਗੇ ਆ, ਉਹ ਮਿਲਣਗੇ।
ਠੀਕ ਹੈ। ਜਿਹੜੀ ਕਾਲੀ ਗਾਂ ਤੁਹਾਡੀ ਸਕਰੀਨ ਦੇ ਉੱਤੇ ਨਜ਼ਰ ਆ ਰਹੀ ਹੈ, ਜਦੋਂ ਤੁਸੀਂ ਇਸ ਗਾਂ ਦੀ ਕਹਾਣੀ ਸੁਣੋਗੇ ਤਾਂ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ ਤੇ ਤੁਸੀਂ ਸੋਚਣ ਵਾਸਤੇ ਮਜਬੂਰ ਹੋ ਜਾਓਗੇ ਕਿ ਅਗਿਆਨਤਾ ਦੇ ਵਿੱਚ ਸ਼ੁਰੂ ਕੀਤਾ ਗਿਆ ਕੋਈ ਵੀ ਕੰਮ ਕਿਸ ਤਰੀਕੇ ਨਾਲ ਅਸੀਂ ਉਸ ਨੂੰ ਧੱਕੇ ਧੌਲੇ ਖਾ ਕੇ ਸਹੀ ਕਰਦੇ ਹਾਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ Haqeeqat T V Punjabi ਦਾ ਕਾਫਲਾ ਜਿਹੜਾ ਫਗਵਾੜਾ jalandhar ਏਰੀਆ ਦੇ ਵਿੱਚ ਪਹੁੰਚਿਆ ਹੋਇਆ, ਸਾਡੇ ਨਾਲ ਡਾਕਟਰ ਹਰਵਿੰਦਰ ਜੀ ਨੇ ਤੇ ਹਰਵਿੰਦਰ ਜੀ ਸਾਡੇ ਨੂੰ ਅੱਜ ਲੈ ਕੇ ਆਏ ਨੇ ਇੱਕ ਅਜਿਹੇ ਡੈਰੀ ਦੇ ਵਿੱਚ, ਅਜਿਹੇ ਡੈਰੀ ਫਾਰਮ ਦੇ ਵਿੱਚ ਜਿਨ੍ਹਾਂ ਨੇ ਬਿਨਾਂ ਸੋਚੇ ਸਮਝਿਆ, ਬਿਨਾਂ ਬਾਰੀਕੀਆਂ ਸਿੱਖਿਆ ਡੈਰੀ ਫਾਰਮ ਸ਼ੁਰੂ ਕੀਤਾ, ਪਰ ਉਸ ਤੋਂ ਬਾਅਦ ਜਦੋਂ ਦਿੱਕਤਾਂ ਪਰੇਸ਼ਾਨੀਆਂ ਆਈਆਂ ਤਾਂ ਇੱਕ ਵਾਰ ਸਾਰਾ ਪਰਿਵਾਰ ਜਿਹੜਾ ਉਹ ਕੰਬ ਗਿਆ, ਜਾਂ ਅਸੀਂ ਕਹਿ ਲਈਏ ਕਿ ਬਹੁਤ ਸਾਰੀਆਂ ਤਕਲੀਫਾਂ ਦੇ ਵਿੱਚੋਂ ਪਰਿਵਾਰ ਲੰਘਿਆ। ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਇੰਦਰਜੀਤ ਸਿੰਘ, ਜਗਤਪੁਰ ਜੱਟਾਂ ਜੀ,
ਕਿਹੜਾ ਪਿੰਡ ਹੈ ਇੰਦਰ ਜੀ ਇਹ? ਇਹ ਕਿਹੜੇ ਹਲਕੇ 'ਚ ਪੈਂਦਾ?
ਤਹਿਸੀਲ ਫਗਵਾੜਾ, ਜ਼ਿਲ੍ਹਾ ਕਪੂਰਥਲਾ।
ਅੱਛਾ, ਜ਼ਿਲ੍ਹਾ ਕਪੂਰਥਲਾ, ਫਗਵਾੜੇ 'ਚ ਪੈਂਦਾ। ਅੱਛਾ, ਕੀ ਹੋਇਆ ਸੀ ਡੈਰੀ ਫਾਰਮ ਤੁਸੀਂ ਇੱਕ ਲੱਖ ਦੀ ਸ਼ੁਰੂ ਕਰ ਲਿਆ ਸੀ ਸਾਰੀਆਂ ਚੀਜ਼ਾਂ ਸਮਝੇ ਬਗੈਰ?
ਹਾਂਜੀ, ਇਹ ਜਿਹੜਾ ਡੈਰੀ ਫਾਰਮ ਅਸੀਂ ਸ਼ੁਰੂ ਕੀਤਾ, ਜਿਹੜਾ ਸਾਡਾ ਕਾਰੋਬਾਰ ਸੀਗਾ ਭਰਤ ਦਾ।
ਅੱਛਾ, ਭਰਤ ਭੁਰਤ ਪਾਉਂਦੇ ਸੀ।
ਹਾਂ, ਭਰਤ ਪਾਉਂਦੇ ਸੀ, ਸਾਡੇ ਕੋਲ ਮਸ਼ੀਨਾਂ ਸੀ, ਟਰਾਲੀਆਂ ਸੀਗੀਆਂ, ਤੇ ਉਹ ਮਾਈਨਿੰਗ ਕਰਕੇ ਉਹ ਜਿਹੜਾ ਕਾਰੋਬਾਰ ਸਾਡਾ ਉਹ ਬੰਦ ਹੋ ਗਿਆ।
ਠੀਕ ਠੀਕ ਹੈ ਜੀ, ਠੀਕ ਹੈ,
ਕੋਈ ਪ੍ਰੈਸ ਰਿਪੋਰਟਰ ਜਾਂ ਕੋਈ ਮਾਈਨਿੰਗ ਦੇ ਜਿਹੜੇ ਨੁਮਾਇੰਦੇ ਸੀਗੇ, ਤੇ ਉਹਦੇ ਕਰਕੇ ਸਾਨੂੰ ਉਹ ਕਾਰੋਬਾਰ ਉਹ ਬੰਦ ਕਰਨਾ ਪਿਆ।
ਠੀਕ ਹੈ, ਜੋ ਵੀ ਕਾਨੂੰਨ ਕਰਕੇ ਬੰਦ ਕਰਨਾ ਪਿਆ। ਠੀਕ ਹੈ,
ਉਹ ਤੋਂ ਬਾਅਦ ਅਸੀਂ ਦੋ ਚਾਰ ਗਾਈਆਂ ਦੋ ਲਿਆਂਦੀਆਂ।
ਠੀਕ ਹੈ,
ਉਸ ਤੋਂ ਬਾਅਦ ਫਿਰ ਆ ਵੱਡੀ ਗਾਂ ਜਿਹੜੀ ਆ ਕਾਲੀ ਲਿਆਂਦੀ ਅਸੀਂ।
ਹਾਂਜੀ।
ਇਹ ਗਾਂ ਨੂੰ ਮਸਟਾਈਟਸ ਹੋ ਗਿਆ, ਸਾਨੂੰ ਪਤਾ ਨਹੀਂ ਸੀ।
ਨਹੀਂ, ਹੁਣ ਪਹਿਲਾਂ ਮਸਟੈਟਸ ਨਾ ਦੱਸੋ, ਪਹਿਲਾਂ ਐਂ ਦੱਸੋ ਵੀ ਹੋਇਆ ਕੀ ਸੀ।
ਹਾਂਜੀ ਹਾਂ, ਇਹ ਗਾਂ ਨੂੰ ਤੀਹ ਦਿਨ ਘੱਟੋ ਘੱਟ ਬੋਲੀ ਦਿੱਤੀ, ਤੀਹ ਦਿਨ ਆਉਂਦਾ ਦੁੱਧ ਹੀ ਜਦੋਂ ਚੋਂਦੇ ਸੀ ਬੋਲੀ ਬਣ ਜਾਂਦੀ ਸੀ।
ਤੀਹ ਦਿਨ ਬੋਲੀ ਬਣ ਜਾਂਦਾ ਸੀ। ਠੀਕ।
ਫਿਰ ਅਸੀਂ ਡਾਕਟਰ ਇੱਥੇ ਸਾਡੇ ਸਰਕਾਰੀ ਡਾਕਟਰ
ਨਹੀਂ, ਤੁਹਾਨੂੰ ਮਸ਼ਵਰਾ ਕਿਹਨੇ ਦਿੱਤਾ ਸੀ, ਸਲਾਹ ਕਿਹਨੇ ਦਿੱਤੀ ਸੀ ਵੀ ਗਾਈਆਂ ਪਾਲੋ ਬਗੈਰ ਐਜੂਕੇਸ਼ਨ ਲਈ?
ਵੀ ਬਗੈਰ ਐਜੂਕੇਸ਼ਨ ਅਸੀਂ ਕਿਤੇ ਦੀ ਕੋਈ ਸਲਾਹ ਨਹੀਂ ਲਈ। ਜਿਹੜਾ ਸਾਡਾ ਆਪਣਾ ਕਾਰੋਬਾਰ ਸੀ, ਦੇਖਿਆ ਵੀ ਸਾਨੂੰ ਹੁਣ ਗਾਈਆਂ ਦੀ ਲੋੜ ਪੈਣੀ ਆ।
ਠੀਕ ਹੈ,
ਦੁੱਧ ਦਾ ਕਾਰੋਬਾਰ ਇਦਾਂ ਦਾ ਜਿਹੜਾ ਕਦੀ ਬੰਦ ਨਹੀਂ ਹੋਣਾ।
ਠੀਕ ਹੈ,
ਇਹ ਜੇ ਮੀਂਹ ਆ ਜਾਂ ਧੁੱਪ ਆ ਜਾਂ ਸਿਆਲ ਆ, ਇਹਦੇ ਵਿੱਚ ਦੁੱਧ ਜਿਹੜਾ ਉਹ ਰੈਗੂਲਰ ਚੱਲਣਾ ਹੀ ਆ,
ਠੀਕ ਹੈ, ਨੇ ਚੱਲਣੀ ਚੱਲਣਾ, ਕਿਸੇ ਪ੍ਰੈਸ ਰਿਪੋਰਟਰ ਦਾ ਡਰ ਨਹੀਂ, ਕਿਸੇ ਮਾਈਨਿੰਗ ਇੰਸਪੈਕਟਰ ਦਾ ਡਰ ਨਹੀਂ।
ਕੋਈ ਡਰ ਨਹੀਂ। ਇੱਥੇ ਸਾਡਾ ਆਪਣਾ ਕਾਰੋਬਾਰ ਆ ਤੇ ਆਪ ਕਾਰੋਬਾਰ ਕਰਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਇਹ ਸਾਡਾ ਅਸਿਸਟੈਂਟ ਹੈ ਜਿਹੜਾ ਬੰਦਾ, ਇਹਦੀ ਵੀ ਬੜੀ ਕੁਰਬਾਨੀ ਹੈ।
ਠੀਕ ਹੈ ਜੀ,
ਤੜਕੇ ਚਾਰ ਵਜੇ ਉੱਠ ਕੇ ਆਉਂਦਾ ਤੇ ਇੱਥੇ ਹੀ ਰਹਿੰਦਾ, ਆਪਣੇ ਪਰਿਵਾਰ ਦੀ ਤਰ੍ਹਾਂ ਇਹ ਬੰਦਾ ਸਾਡੇ ਕੋਲ ਵਿਚਰਦਾ।
ਠੀਕ ਹੈ, ਠੀਕ ਹੈ,
ਤੇ ਜੇ ਕੋਈ ਦੁੱਖ ਤਕਲੀਫ ਗਾਂ ਨੂੰ ਹੁੰਦੀ ਆ ਤੇ ਰੋਟੀ ਛੱਡ ਜਾਂਦਾ, ਖੁਦ ਰੋਟੀ ਛੱਡ ਜਾਂਦਾ, ਪਹਿਲਾਂ ਇਹਨੂੰ ਤੰਦਰੁਸਤ ਕਰੀਏ।
ਖੁਦ ਰੋਟੀ ਛੱਡ ਜਾਂਦਾ। ਕੀ ਬਾਤ ਹੈ, ਕੀ ਬਾਤ ਹੈ ਜੀ, ਜੀ ਜੀ ਜੀ।
ਹਾਂਜੀ, ਤੇ
ਅੱਛਾ, ਕੀ ਹੋਇਆ ਸੀ ਤੀਹ ਬੱਤੀ ਦਿਨ ਤੁਸੀਂ ਬੋਲੀ ਸਾਰੇ ਰਿਸ਼ਤੇਦਾਰ ਰਜਾ ਤੇ?
ਹਾਂਜੀ ਹਾਂਜੀ ਇਹਨੇ ਸਾਨੂੰ ਪਤਾ ਹੀ ਨਹੀਂ ਸੀ ਵੀ ਬੋਲੀ ਕਿੰਨੇ ਦਿਨ ਬਣਦੀ ਆ,
ਅੱਛਾ,
ਉਦੋਂ ਇਦਾਂ ਸੀ।
ਠੀਕ ਹੈ,
ਹੁਣ ਤਾਂ ਸਾਨੂੰ ਪਤਾ ਵੀ ਤੀਜੇ ਦਿਨ ਦੁੱਧ ਸਾਫ਼ ਹੋ ਕੇ ਚੌਥੇ ਦਿਨ ਦੁੱਧ ਸਹੀ ਹੋ ਜਾਂਦਾ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ। ਠੀਕ,
ਉਹ ਤੋਂ ਬਾਅਦ ਫਿਰ ਅਸੀਂ ਗਾਈਆਂ ਜਿਹੜੀਆਂ ਉਹ ਅਸੀਂ ਲੋਹੇ ਦਾ ਕੰਮ ਕਰਦੇ ਹਾਂ, ਜਿਹੜਾ ਪੱਠੇ ਵੱਢਣ ਵਾਲੇ ਦਾਤ ਦੂਤ ਬਣਾਉਂਦੇ ਹਾਂ।
ਠੀਕ ਹੈ, ਠੀਕ ਹੈ
ਤੇ ਉਹ ਜਿਹੜਾ ਡੇਅਰੀ ਫਾਰਮ ਵਾਲਾ ਸਾਡੇ ਕੋਲ ਆਉਂਦਾ, ਉਹ ਕਹਿੰਦਾ ਵੀ ਤੁਸੀਂ ਘੱਟੋ ਘੱਟ ਵੀਹ ਲੀਟਰ ਤੋਂ ਘੱਟ ਗਾਂ ਨਹੀਂ ਲਿਆਉਣੀ, ਜੇ ਵੀਹ ਲੀਟਰ ਤੋਂ ਘੱਟ ਗਾਂ ਲਿਆਉਂਦੇ ਆ ਤਾਂ ਤੁਸੀਂ ਡੁੱਬ ਜਾਣਾ ਘਾਟੇ 'ਚੋਂ।
ਜੀ, ਜੀ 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 ਜੀ, ਹੂੰ ਹੂੰ ਘਾਟੇ ਚੋਂ। ਠੀਕ ਹੈ,
ਫਿਰ ਅਸੀਂ ਵੀਹ ਤੋਂ ਉੱਪਰ ਆ ਚਾਲੀ ਲੀਟਰ ਦੇ ਲਾਗੇ ਗਾਂ ਆ ਦੁੱਧ ਦਿੰਦੀ ਆ, ਸਾਰੀਆਂ ਤੀਹ ਤੋਂ ਉੱਤੇ ਵਾਲੀਆਂ।
ਹੂੰ, ਠੀਕ ਹੈ, ਸਾਰੀਆਂ।
ਤੇ ਹੁਣ ਮਾਲਕ ਦੀ ਕਿਰਪਾ ਨਾਲ ਜਿਹੜਾ ਕੋਈ ਜਿਹੜੇ ਬੀ ਐਸ ਕੇ ਦੇ ਪ੍ਰੋਜੈਕਟ ਵਰਤਦੇ ਹਨ, ਸਾਨੂੰ ਦੋ ਮਹੀਨੇ ਢਾਈ ਹੋ ਗਏ, ਉਹਦੇ ਕਰਕੇ ਸਾਡਾ ਜਿਹੜਾ ਕੁਛ ਬਚਾਅ ਹੋਇਆ।
ਠੀਕ ਹੈ ਜੀ, ਜੀ, ਬਚਾਅ ਹੋਣਾ ਸ਼ੁਰੂ ਹੋ ਗਿਆ।
ਹਾਂ, ਪਹਿਲਾਂ ਅਸੀਂ ਉਹ ਇੰਜੈਕਸ਼ਨ ਜਿਹੜੇ ਲਾਉਂਦੇ ਸੀ, ਮੇਰਾ ਖਿਆਲ ਹੈ ਵੀ ਦਿਹਾੜੀ ਦੇ ਸਾਡੇ ਇਹ ਪੰਜਾਂ ਗਾਈਆਂ ਨੂੰ ਦਸ ਬਾਰਾਂ ਇੰਜੈਕਸ਼ਨ ਅਸੀਂ ਡੇਲੀ ਲਾਉਂਦੇ ਸੀ। ਬੋਰਾ ਭਰ ਕੇ ਲਿਆਈਦਾ ਸੀ ਤੇ ਬੋਰਾ ਖਾਲੀ ਟੀਕਿਆਂ ਦਾ ਹੋ ਜਾਂਦਾ ਸੀ ਰੋਜ਼।
ਨਹੀਂ, ਤੁਸੀਂ ਦੱਸ ਰਹੇ ਸੀ ਕਿ ਇੱਕ ਮਹੀਨੇ 'ਚ ਕਿਹੜੀ ਕਿਹੜੀ ਗਾਂ ਨੂੰ ਤੁਸੀਂ ਲੱਖ ਰੁਪਏ ਦੇ ਇੰਜੈਕਸ਼ਨ ਲਾਤੇ ਸੀ?
ਉਹ ਗਾਈਆਂ ਅਸੀਂ ਦੋ ਵੇਚ ਦਿੱਤੀਆਂ ਸੀ, ਉਹ ਵੇਚ ਕੇ ਆਹ ਗਾਂ ਲਿਆਂਦੀ ਸੀ ਉਹਨਾਂ ਤੋਂ ਤੋਕੜ।
ਵੇਚਤੀਆਂ। ਅੱਛਾ,
ਇਹ ਲਿਆ ਕੇ ਸਾਡੇ ਕੋਲ ਇਹਨੇ ਬੱਤੀ ਲੀਟਰ ਦੁੱਧ ਦਿੱਤਾ ਉਹਨਾਂ ਦੇ ਆ ਕੇ।
ਠੀਕ ਹੈ।
ਹੁਣ ਸਾਨੂੰ ਬੀ ਐਸ ਕੇ ਵਰਤਿਆਂ ਨੂੰ ਤਿੰਨ ਮਹੀਨੇ ਦੇ ਲਾਗੇ ਹੋ ਗਏ ਤੇ ਇੱਕ ਨੰਬਰ ਤੇ ਅੱਠ ਨੰਬਰ ਦਵਾਈ ਅਸੀਂ ਦਿੰਨੇ ਆ।
ਹੂੰ
ਪਹਿਲਾਂ ਡਾਕਟਰ ਸਾਹਿਬ ਦੇ ਦੱਸਣ ਮੁਤਾਬਕ ਪੰਜਾਹ ਐਮ ਐਲ ਦਿੱਤੀ ਦੋ ਵਾਰੀ, ਤੇ ਹੁਣ ਤਾਂ ਅਸੀਂ ਦਿੰਨੇ ਜਦੋਂ ਪਤਾ ਲੱਗ ਜਾਂਦਾ ਵੀ ਥਣ 'ਚ ਕੋਈ ਸ਼ੁਰੂ ਹੋ ਗਿਆ ਤੇ ਦਸ ਐਮ ਐਲ ਦਿੰਨੇ ਆ ਹੁਣ ਅਸੀਂ,
ਹੂੰ ਉਨੀ ਕੀ ਗੱਲ ਹੋ ਗਈ। ਅੱਛਾ, ਉਹਦੇ ਨਾਲ ਹੀ ਰਿਜ਼ਲਟ ਆਈ ਜਾਂਦਾ।
ਉਹਨੇ ਆ ਜਾਂਦਾ।
ਅੱਛਾ,
ਤਿੰਨ ਚਾਰ ਦਿਨ ਰੈਗੂਲਰ ਦਿੰਨੇ ਆ, ਤਿੰਨ ਚਾਰ ਦਿਨ ਤੋਂ ਬਾਅਦ ਉਹ ਬੰਦ ਹੋ ਜਾਂਦੀ, ਫਿਰ ਲੋੜ ਨਹੀਂ।
ਹੂੰ ਮਤਲਬ ਇਹ ਹੈ ਵੀ ਹੁਣ ਤੁਸੀਂ ਹੰਢ ਗਏ, ਡਾਕਟਰ ਬੀ ਐਸ ਕੇ ਦੇ ਨੁਸਖਿਆਂ ਨੇ, ਫਾਰਮੂਲਿਆਂ ਨੇ ਤੁਹਾਨੂੰ ਇੱਕ ਹੰਢਾਏ ਵਰਤਾਏ ਡੈਰੀ ਫਾਰਮਰ ਬਣਾਤਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਸ ਤੋਂ ਇਲਾਵਾ ਹੋਰ ਕਿਹੜੀਆਂ ਦਿੱਕਤਾਂ ਆਈਆਂ ਸਟਾਰਟਿੰਗ ਦੇ ਵਿੱਚ?
ਇਹ ਸਟਾਰਟਿੰਗ ਦੇ ਵਿੱਚ ਤਾਂ ਤਕਰੀਬਨ ਇਹੀ ਜ਼ਿਆਦਾ ਪ੍ਰੋਬਲਮ ਜਿਹੜੀ ਮਿਸਟਾਈਟਸ ਦੀ ਆ, ਜਾਂ ਜਿਹੜੀਆਂ ਗਾਈਆਂ ਕੌੜੀਆਂ ਉਹ ਲੱਤ ਮਾਰਦੀਆਂ ਜਾਂ ਡੋਲ ਦਿੰਦੀਆਂ, ਉਹਦੇ ਕਰਕੇ ਵੀ ਅਸੀਂ ਬਹੁਤ ਘਾਟਾ ਖਾਧਾ।
ਸਟੇਟਸ ਨੇ ਦਿੱਤੀ। ਠੀਕ ਹੈ, ਠੀਕ ਹੈ। ਸੋ ਦੇਖੋ ਵੀਰ ਜੀ, ਉਹਨਾਂ ਨੇ ਬਿਲਕੁਲ ਹਰ ਇੱਕ ਗੱਲ ਇਹ ਵਾਲੀ ਜੀ।
ਆਹ ਤਾਂ ਆਹ ਬੱਚੀ ਸਾਡੇ ਘਰ ਦੀ ਪਾਲੀ ਆ।
ਅੱਛਾ,
ਹਾਂਜੀ, ਇੱਕ ਉਧਰ ਆ, ਉਹ ਵੀ ਤਿੰਨ ਤਿੰਨ ਚਾਰ ਮਹੀਨੇ ਦੀ ਚੈੱਕ ਕਰਾ ਲਈ।
ਬੜੀਆਂ ਸਾਫ਼ ਸੁਥਰੀਆਂ ਔਰ ਜਿਹੜੀਆਂ ਪ੍ਰੈਕਟੀਕਲ ਪ੍ਰੋਬਲਮਸ ਇੱਕ ਨਵੇਂ ਬੰਦੇ ਨੂੰ ਆਉਂਦੀਆਂ ਨੇ ਤੇ ਉਹ ਕਿਵੇਂ ਉਹਨੂੰ ਰਿਸੋਲਵ ਕਰਦਾ ਹੈ, ਕਿਵੇਂ ਪਰਮਾਤਮਾ। ਅੱਛਾ, ਤੁਸੀਂ ਦੱਸ ਰਹੇ ਸੀ ਕਿ ਜਿਹੜੀ ਕੌੜੀਆਂ ਹੋ ਜਾਂਦੀਆਂ ਸੀ, ਦੁੱਧ ਡੁੱਲ ਜਾਂਦਾ ਸੀ, ਕੋਲ ਨਹੀਂ ਸੀ ਬੈਠਣ ਦਿੰਦੀਆਂ, ਥਣ ਨੂੰ ਹੱਥ ਨਹੀਂ ਸੀ ਲਾਉਣ ਦਿੰਦੀਆਂ, ਫਿਰ ਉਹਨਾਂ ਦਾ ਹੱਲ ਕਿਵੇਂ ਕੀਤਾ?
ਹਾਂਜੀ ਹਾਂਜੀ। ਨਹੀਂ, ਉਹਨਾਂ ਦਾ ਹੱਲ ਵੇਚ ਕੇ ਕੀਤਾ ਅਸੀਂ। ਘਾਟੇ ਬਹੁਤ ਖਾਧੇ, ਚਾਰ ਪੰਜ ਲੱਖ ਰੁਪਈਆ ਇਸ ਕੰਮ 'ਚ ਅਸੀਂ ਘਾਟਾ ਖਾਧਾ। ਜਿਹੜੀ ਅੱਜ ਲਿਆਂਦੀ ਸਵੇਰ ਨੂੰ ਦੁੱਧ ਡੋਲ ਦਿੱਤਾ, ਵੇਚ ਦਿਓ।
ਅੱਛਾ,
ਰਾਤੋਂ ਰਾਤ ਪੱਚੀ ਹਜ਼ਾਰ ਰੁਪਈਏ ਦਾ ਘਾਟਾ ਪਾਇਆ ਸੀ। ਜਿਹੜੀਆਂ ਤਿੰਨ ਚਾਰ ਗਾਈਆਂ ਲਿਆਂਦੀਆਂ ਇਦਾਂ ਹੀ ਦਿੱਤੀਆਂ।
ਠੀਕ ਹੈ, ਠੀਕ ਹੈ,
ਹੁਣ ਆ ਸ਼੍ਰੀ ਕ੍ਰਿਸ਼ਨਾ ਡੇਅਰੀ ਫਾਰਮ ਤੋਂ ਗਾਈਆਂ ਸਾਰੀਆਂ ਉੱਥੋਂ ਆਈਆਂ ਆ।
ਠੀਕ ਹੈ,
ਉੱਥੇ ਉਹ ਬੰਦੇ ਤੁਹਾਡੇ ਵਰਗੇ ਆ, ਜੇ ਉਹਨਾਂ ਨੇ ਚਲੇ ਗਏ ਕੋਈ ਉਹਨਾਂ ਦੇ ਇੰਜੈਕਸ਼ਨ ਨਹੀਂ ਲੱਗਾ ਮਿਲੂਗਾ।
ਠੀਕ ਹੈ।
ਠੀਕ ਆ ਜੀ। ਤੇ ਚੱਡੇ ਨਰਮ, ਕੋਈ ਏਕੜਾ ਨਹੀਂ ਲੱਗਾ। ਜੇ ਉਹ ਕਹਤਾ ਤੀਹ ਲੀਟਰ ਤਾਂ ਤੀਹ ਦਾ ਬੱਤੀ ਪੈਂਤੀ ਦਊਗੀ ਉਹਨਾਂ।
ਤੀਹ ਤੋਂ ਘੱਟ ਨਹੀਂ ਹੋਣਾ।
ਹਾਂ ਨਹੀਂ, ਉਹਨਾਂ ਬੰਦਿਆਂ ਦੀ ਵੀ ਇਹ ਸਿਫਤ ਵਾ
ਠੀਕ ਹੈ,
ਤੇ ਉਹ ਬੰਦੇ ਝੂਠ ਨਹੀਂ ਬੋਲਦੇ।
ਠੀਕ ਹੈ। ਅੱਛਾ, ਫਿਰ ਟੀਕਿਆਂ ਵਾਲੀ ਕਹਾਣੀ ਕੀ ਰਹੀ? ਜਦੋਂ ਇੱਕ ਮਹੀਨੇ 'ਚ ਤੁਸੀਂ ਦੋ ਗਾਈਆਂ ਨੂੰ ਕਿੰਨੇ ਦੇ ਟੀਕੇ ਲਾਤੇ ਸੀ?
ਸੱਤਰ ਹਜ਼ਾਰ ਤੋਂ ਉੱਤੇ।
ਸੱਤਰ ਹਜ਼ਾਰ ਤੋਂ ਉੱਤੇ ਟੀਕੇ ਲਾ।
ਹਾਂਜੀ ਹਾਂਜੀ, ਤਿੰਨ ਤਿੰਨ ਵੀ ਦਿਹਾੜੀ 'ਚ ਟੀਕੇ ਲਾਉਂਦੇ ਰਹੇ ਸੀ।
ਓਕੇ, ਪਰ ਸੈੱਟ ਨਹੀਂ ਬੈਠਾ ਮਾਮਲਾ।
ਨਹੀਂ, ਉਹ ਗਾਈਆਂ ਵੇਚਣੀਆਂ ਪਈਆਂ ਕਿਉਂਕਿ ਡਾਕਟਰ ਬੀ ਐਸ ਕੇ ਦਾ ਪ੍ਰੋਡਕਟ ਜਿਹੜਾ YouTube ਤੇ ਦੇਖਿਆ ਸੀ, ਖਰੜ ਕੀਤਾ ਟੈਲੀਫੋਨ ਨੰਬਰ ਲੈ ਕੇ, ਉਹ ਕਹਿੰਦੇ ਤੁਹਾਡੇ jalandhar ਨੇੜੇ ਆ।
ਠੀਕ। ਹੂੰ ਹੂੰ ਅੱਛਾ ਜੀ,
ਉਹ jalandhar ਵਾਲਿਆਂ ਨੂੰ ਕਿਤੋਂ ਕਹਿੰਦੇ ਸਾਇਲਸ ਹੀ ਬੰਦ ਕਰ ਦਿਓ।
ਅੱਛਾ,
ਮੈਂ ਕਿਹਾ ਬਈ ਸਾਇਲਸ ਸਾਨੂੰ ਸਸਤਾ ਪੈਂਦਾ, ਬੇਸ਼ੱਕ ਅਸੀਂ ਮੁੱਲ ਲੈਂਦੇ ਸੱਤ ਰੁਪਈਏ ਕਿਲੋ ਲੈਂਦੇ ਸੀ ਉਦੋਂ।
ਠੀਕ ਹੈ ਜੀ,
ਠੀਕ ਆ ਜੀ। ਤੇ ਪਰ ਉਹ ਜਿਹੜਾ ਹੁਣ ਮਨੀ ਸ਼ਾਰਟ ਕਰਕੇ ਸਾਨੂੰ ਹਰਾ ਪੱਠਾ ਪਾਉਣਾ ਪਿਆ। ਹਰੇ ਪੱਠੇ ਨਾਲ ਓਨਾ ਦੁੱਧ ਨਹੀਂ ਜਿੰਨਾ ਸਾਇਲਸ ਦਿੰਦਾ।
ਠੀਕ ਹੈ।
ਜੀ ਜੀ ਜੀ। ਅੱਛਾ, ਤੁਹਾਨੂੰ ਪਤਾ ਕਿਵੇਂ ਲੱਗਿਆ ਡਾਕਟਰ ਬੀ ਐਸ ਕੇ ਬਾਬਤ?
ਇੱਥੇ ਸਾਡੇ ਮੁੰਡਾ ਜੇਸੀਬੀ ਰਿਪੇਅਰ ਕਰਨ ਆਉਂਦਾ ਮੁੰਡਾ, ਉਹ ਬੜਾ, ਅਸੀਂ ਉਦੋਂ ਵੀ ਦਵਾਈ ਲੈਣ ਗਏ ਹੋਏ ਸੀ ਤੇ ਉਹਨੇ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਭਾਈ ਸਾਹਿਬ ਨੂੰ ਭਈ ਤੁਹਾਡੇ ਜਿਹੜੇ ਭਈ ਟੀਕੇ ਬਹੁਤ ਲਾਉਂਦੇ ਬੰਦੇ, ਵੀ ਤੁਸੀਂ ਉਹਨਾਂ ਨੂੰ ਮਿਲੋ।
ਅੱਛਾ ਜੀ, ਅੱਛਾ ਜੀ ਜੀ ਜੀ, ਅੱਛਾ,
ਤੇ ਉਹਨਾਂ ਦੀ ਮਿਹਰਬਾਨੀ ਨਾਲ ਇਹਨਾਂ ਨਾਲ ਮੇਲ ਮਿਲਾਪ ਹੋਇਆ।
ਠੀਕ ਹੈ।
ਜਦੋਂ ਇਹਨਾਂ ਕੋਲ ਗਏ ਅਸੀਂ ਤਾਂ ਉਦੋਂ ਵੀ ਅਸੀਂ ਮੇਰਾ ਖਿਆਲ ਹੈ ਵੀ ਛੇ ਸੱਤ ਹਜ਼ਾਰ ਦੇ ਟੀਕੇ ਲੈ ਕੇ ਆਏ ਸੀ। ਉਹ ਟੀਕੇ ਲਿਆਂਦੇ, ਉਹ ਕੱਲ੍ਹ ਮੈਂ ਡਾਕਟਰ ਨੂੰ ਚੁਕਾਏ ਉਦਾਂ ਹੀ, ਉਹਨਾਂ ਚੋਂ ਕੋਈ ਟੀਕਾ ਨਹੀਂ ਯੂਜ਼ ਨਹੀਂ ਕੀਤਾ।
ਕੋਈ ਟੀਕਾ ਨਹੀਂ ਯੂਜ਼ ਕੀਤਾ। ਮਤਲਬ ਹੁਣ ਤੁਹਾਡੀ ਜਿਹੜੀ ਡਾਇਰੀ ਹੈਗੀ ਹੈ, ਇਹ ਇਹ ਟੀਕਾ ਫ੍ਰੀ ਡਾਇਰੀ ਹੈ, ਕੋਈ ਟੀਕਾ ਕਿਸੇ ਗਾਂ ਨੂੰ ਨਹੀਂ ਲਾਉਂਦੇ।
ਹਾਂਜੀ, ਹਾਂ, ਨਹੀਂ, ਜੇ ਬੁਖਾਰ ਹੁੰਦਾ ਤਾਂ ਪੰਜ ਨੰਬਰ ਦਿੰਦੇ ਆ, ਉਹ ਵੀ ਦਸ ਐਮ ਐਲ ਜਾਂ ਬਾਰਾਂ ਐਮ ਐਲ ਦੋ ਵਾਰੀ।
ਠੀਕ ਹੈ।
ਤੇ ਹੁਣ ਤੁਹਾਨੂੰ ਟੈਂਪਰੇਚਰ ਚੈੱਕ ਕਰਨਾ ਆ ਗਿਆ, ਪਹਿਲਾਂ ਨਹੀਂ ਆਉਂਦਾ ਸੀ।
ਅੱਛਾ, ਟੈਂਪਰੇਚਰ ਕਿਵੇਂ ਚੈੱਕ ਕਰਦੇ ਹੋ?
ਉਹ ਥਰਮੋਮੀਟਰ ਨਾਲ।
ਅੱਛਾ, ਪਹਿਲਾਂ ਕਿਵੇਂ ਪਤਾ ਲੱਗਦਾ ਸੀ ਵੀ ਗਾਂ ਬਿਮਾਰ ਹੈਗੀ ਹੈ ਜਾਂ ਇਹਨੂੰ ਬੁਖਾਰ?
ਪਹਿਲਾਂ ਡਾਕਟਰ ਹੀ ਸੱਦੀਦਾ ਸੀ, ਡਾਕਟਰ ਵੀ ਸਾਡਾ ਮਿੱਤਰ ਆ।
ਮਤਲਬ ਡਾਕਟਰ ਰਜਾ ਤੇ ਫਿਰ ਤੇ।
ਨਹੀਂ ਦੇਖੋ, ਉਹਦਾ ਕਿੱਤਾ, ਉਹਨੇ ਪੜ੍ਹਾਈ ਕੀਤੀ ਆ, ਉਹਦਾ ਕਿੱਤਾ ਆ।
ਠੀਕ ਹੈ
ਉਹ ਡਾਕਟਰ ਵੀ ਸਾਡੇ ਕੋਲ ਜਿਹੜੇ ਪ੍ਰੋਡਕਟ ਲਿਖਿਆ।
ਜੀ ਜੀ, ਠੀਕ ਹੈ,
ਇੱਕੋ ਹੀ ਗੱਲ ਮੈਂ ਸੱਚ ਬੋਲਦਾ ਟੀਵੀ ਦੇ ਸਾਹਮਣੇ, ਮੈਂ ਉਹਨੂੰ ਇੱਕੋ ਹੀ ਗੱਲ ਦੱਸਿਆ ਵੀ ਜੇ ਤੂੰ ਟੀਵੀ ਇਹ ਦਵਾਈਆਂ ਦੇਣੀਆਂ ਤੈਨੂੰ ਭੁੱਖਾ ਬਹਿਣਾ ਪੈਣਾ।
ਠੀਕ ਹੈ।
ਸੱਚੀ ਗੱਲ ਆ।
ਅੱਛਾ, ਆਹ ਮਿਸਤਰੀ ਸੀ ਜੀ ਜਿਨ੍ਹਾਂ ਨੂੰ ਤੁਸੀਂ ਮਿਲਾਇਆ?
ਇਹ ਸਾਡਾ ਭਰਾ, ਇਹਨੇ ਸਾਨੂੰ ਇਹਨਾਂ ਦੇ ਨਾਲ ਮੇਲ ਮਿਲਾਪ ਕਰਾਇਆ।
ਅੱਛਾ,
ਇਹਨਾਂ ਨੂੰ ਵਰਤਦੇ ਨੂੰ ਦਸ ਬਾਰਾਂ ਸਾਲ ਹੋ ਗਏ ਸਾਡੇ ਨਾਲ।
ਠੀਕ ਹੈ।
ਤੇ ਉਦੋਂ ਵੀ
ਕੀ ਪ੍ਰੋਬਲਮ? ਅਸੀਂ ਮਿਸਤਰੀ ਜੀ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਜੀ ਹਰਜਿੰਦਰ ਕੁਮਾਰ ਜੀ।
ਅੱਛਾ ਰਜਿੰਦਰ ਜੀ, ਕੀ ਕੀ ਕਿੰਨੀ ਕੁ ਪ੍ਰੋਬਲਮ ਸੀ ਵੀਰ ਜੀ, ਕੀ ਤੁਹਾਨੂੰ ਦੱਸਦੇ ਹੁੰਦੇ ਸੀ?
ਮੈਨੂੰ ਤਾਂ ਇਹੀ ਦੱਸਦੇ, ਕਹਿੰਦਾ ਯਾਰ ਅਸੀਂ ਟੀਕੇ ਲੈ ਕੇ ਆਉਂਦੇ ਤੁਸੀਂ ਜਾ ਕੇ ਫਿਰ ਟੀਕੇ ਡੇਲੀ ਟੀਕੇ ਲਾਉਂਦੇ ਥਣਾਂ ਵਿੱਚ।
ਡੇਲੀ ਟੀਕੇ ਲਾਉਂਦੇ ਸੀ ਉਹ।
ਹਾਂ,
ਫਿਰ ਮੈਂ ਪੁੱਛਿਆ ਯਾਰ ਸਾਡਾ ਬੰਦਾ ਹੈਗਾ, ਸਾਡਾ ਭਰਾ ਆ, ਮੈਂ ਕਿਹਾ ਉਹਨਾਂ ਗੱਲ ਕੀਤੀ ਫੇਰ ਕੀਤੀ ਬਾਈ ਕੁਦਰਤੀ ਮੈਨੂੰ ਟੱਕਰ ਗਿਆ ਭਾਈ ਹੁਣੀ।
ਹੂੰ,
ਮੈਂ ਭਾਈ ਇੱਦਾਂ ਗੱਲਬਾਤ ਆ, ਕਹਿੰਦਾ ਮੈਂ ਕਿਹਾ ਬੰਦਾ ਯਾਰ ਸਾਡੇ ਆਪਣੇ ਆ ਸੱਜੇ ਭਰਾ, ਸਾਡੇ ਭਰਾ ਹੀ ਆ।
ਅੱਛਾ, ਹੂੰ,
ਹੁਣ ਮੈਂ ਕਿਹਾ ਯਾਰ ਦੱਸੀ ਆਹ ਚੱਕਰ ਦਾ ਪਿਆ ਆ। ਕਹਿੰਦੇ ਕਈ ਵੀ ਇਹਨੇ ਦੱਸਿਆ, ਫਿਰ ਮੈਂ ਫੋਨ ਤੇ ਗੱਲ ਕਰੀ ਨਾ ਭਾਈ ਨਾਲ, ਫਿਰ ਇਹਨੇ ਦੱਸਿਆ ਭਾਈ ਇੱਦਾਂ ਗੱਲਬਾਤ ਆ, ਤੁਸੀਂ ਇੱਕ ਵਾਰੀ ਮੈਨੂੰ ਮਿਲੋ, ਫਿਰ ਤੁਹਾਨੂੰ ਦੱਸ ਦੇ ਬਾਕੀ ਹਾਲ ਹੈ।
ਅੱਛਾ, ਹੂੰ। ਨਹੀਂ ਭਾਜੀ ਨੇ ਜਦੋਂ ਤੁਸੀਂ ਭਾਜੀ ਤੱਕ ਗਏ ਹੋ, ਡਾਕਟਰ ਸਾਹਿਬ ਤੱਕ ਗਏ ਹੋ, ਡਾਕਟਰ ਹਰਵਿੰਦਰ ਨਾਲ ਤੁਹਾਡੀ ਗੱਲ ਹੋਈ ਹੈ, ਡਾਕਟਰ ਹਰਵਿੰਦਰ ਨੇ ਤੁਹਾਨੂੰ ਇੱਕ ਉਹ ਬੋਲੀ ਸੀ, ਲਾਈਨ ਬੋਲੀ ਸੀ, ਕਿਹੜੀ ਲਾਈਨ ਸੀ ਉਹ?
ਜੀ ਜੀ। ਲੈ ਤੁਹਾਨੂੰ ਯਾਦ ਨਹੀਂ ਹੋਗਾ।
ਕੀ ਕਿਹਾ ਸੀ ਡਾਕਟਰ ਸਾਹਿਬ ਤੁਸੀਂ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੈਂ ਜੀ ਇਹਨਾਂ ਨੂੰ ਕਿਹਾ, ਮੈਂ ਕਿਹਾ ਜੀ ਮੇਰੇ ਨਾਲ ਗੱਲ ਕਰਾ ਦਿਓ, ਲਾ ਬੰਦੇ ਟੀਕੇ ਲਾਉਣਾ ਭੁੱਲ ਜਾਣਗੇ।
ਕੀ ਕਿਹਾ ਸੀ ਤੁਸੀਂ?
ਹਾਂ ਜੀ, ਇਹ ਇਹ ਗੱਲ ਕਹਿੰਦੇ ਮੈਨੂੰ ਇੱਕ ਵਾਰੀ ਟਕਰਾਓ ਬੰਦੇ, ਠੀਕ ਹੈ, ਕਹਿੰਦੇ ਵੀ ਲਾਉਣੇ ਭੁੱਲ ਜਾਣੇ ਦੱਸੋ।
ਕੀ ਗੱਲ ਕਹੀ ਸੀ? ਹਾਂ, ਚਲੋ ਹੁਣ ਡਾਕਟਰ ਸਾਹਿਬ ਵੀ ਕੋਲ ਖੜੇ ਨੇ, ਜਿਹੜੇ ਮਿਸਤਰੀਆਂ ਨੇ ਮਿਲਾਇਆ ਡਾਕਟਰ ਹਰਵਿੰਦਰ ਨਾਲ ਉਹ ਵੀ ਕੋਲ ਖੜੇ ਨੇ, ਤੇ ਜਿਨ੍ਹਾਂ ਨੂੰ ਟੀਕਿਆਂ ਦੀ ਪ੍ਰੋਬਲਮ ਸੀ ਉਹ ਵੀ ਸਾਡੇ ਕੋਲ ਖੜੇ ਨੇ। ਡਾਕਟਰ ਸਾਹਿਬ ਨੇ ਠੀਕ ਕਿਹਾ ਜੀ?
ਬਿਲਕੁਲ ਸੱਚ।
ਭੁੱਲ ਗਏ ਹੁਣ?
ਹੁਣ ਤੁਹਾਨੂੰ ਸਾਡੇ ਫਾਰਮ 'ਚੋਂ ਕੋਈ ਟੀਕਾ ਨਹੀਂ ਮਿਲੂਗਾ। ਡਾਕਟਰ ਬੀ ਐਸ ਕੇ ਦੇ ਪ੍ਰੋਡਕਟ ਜਿਹੜੇ ਉਹ ਹੈਗੇ ਆ, ਉਹ ਮਿਲਣਗੇ।
ਠੀਕ ਹੈ, ਉਹੀ ਮਿਲਣਾ।
ਦੂਸਰੀ ਸਭ ਤੋਂ ਵੱਡੀ ਗੱਲ ਆ ਵੀ ਸਾਨੂੰ ਡਾਕਟਰ ਸੱਦਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਜਿਹੜੀ ਕਿਤਾਬ ਆ ਉਹਦੇ ਵਿੱਚ ਜਿਹੜੀ ਪ੍ਰੋਬਲਮ ਹੈ ਉਹਦੀ ਪ੍ਰੋਬਲਮ ਲਿਖੀ ਆ, ਦਵਾਈ ਦੀ ਡੋਜ਼ ਲਿਖੀ ਆ।
ਠੀਕ ਹੈ, ਹਾਂਜੀ, ਠੀਕ ਹੈ, ਠੀਕ ਹੈ,
ਹੁਣ ਸਿਰਫ ਸਾਨੂੰ ਏ ਆਈ ਦੀ ਪ੍ਰੋਬਲਮ ਆ, ਉਹ ਜੇ ਬਾਰੇ ਹਜੇ ਥੋੜਾ ਜਿਹਾ ਤਜਰਬਾ ਜਿਹੜਾ ਘੱਟ ਆ, ਉਹ ਇਹ ਡਾਕਟਰ ਸਾਹਿਬ ਹੁਣ ਜਿੱਦਾਂ ਮਰਜ਼ੀ ਕਰਨ ਉਹ ਅਪਰੂਵਡ ਕਰਾਉਣ ਸਾਨੂੰ।
ਜੀ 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 ਜੀ, ਚਲੋ ਜੀ ਜੀ ਜੀ।
ਹਾਂਜੀ
ਸੋ ਸਾਡੇ ਨਾਲ ਇੱਥੇ ਇਹ ਡਾਇਰੀ ਫਾਰਮ ਦਾ ਧਿਆਨ ਰੱਖਣ ਵਾਲੇ ਵੀ ਸਾਡੇ ਨਾਲ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਜੈਲਾ ਜੀ।
ਅੱਛਾ ਜੈਲਾ ਬਾਈ ਜੀ, ਫਿਰ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਹੁਣ ਰੱਖਦੇ ਹੋ ਫਿਰ ਤੁਸੀਂ?
ਹਾਂਜੀ ਹਾਂਜੀ।
ਕਿੰਨੇ ਕੁ ਔਖੇ ਸੀ ਬਾਈ ਜੀ ਹੁਣੇ ਜਦੋਂ ਕੰਮ ਸ਼ੁਰੂ ਕੀਤਾ ਤੁਸੀਂ?
ਜ਼ਿਆਦੇ ਸੀ, ਜ਼ਿਆਦੇ ਹੋ ਕੇ ਦੋ ਦੋ ਤਿੰਨ ਤਿੰਨ ਵਾਰੀ ਡਾਕਟਰ ਆਉਣਾ ਦਿਹਾੜੀ ਦਾ।
ਫਿਰ ਪਸ਼ੂ ਵੀ ਤਾਂ ਉਨਾ ਹੀ ਔਖਾ ਹੁੰਦਾ ਹੋਊ।
ਔਖਾ ਜੀ, ਚਾਰ ਚਾਰ ਪੰਜ ਪੰਜ ਟੀਕੇ ਇੱਕ ਪਾਸੇ, ਐ ਧੌਣ ਨਹੀਂ ਮੁੜਨੀ ਇਹਨਾਂ ਦੀ।
ਹੂੰ। ਅੱਛਾ,
ਹਾਂ, ਮੈਂ ਕਿਹਾ ਵੀ ਇਹ ਤਾਂ ਔਖਾ।
ਤੇ ਧੋਣਾ ਕਹਿੰਦੇ ਵੀ ਸਜਾਤੀ ਅਸੀਂ ਟੀਕੇ ਲਾ ਲਾ ਕੇ।
ਹਾਂਜੀ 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 ਹਾਂਜੀ।
ਹੈਂ?
ਹਲੇ ਵੀ ਕਈਆਂ ਦੇ ਗਟੇ ਹੈਗੇ ਆ ਟੀਕਿਆਂ ਦੇ।
ਅੱਛਾ, ਤੇ ਹੁਣ ਤਾਂ ਨਹੀਂ ਫਿਰ ਟੀਕਾ ਲੱਗਦਾ ਕੋਈ?
ਹਾਂਜੀ। ਨਹੀਂ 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 ਨਹੀਂ, ਹੁਣ ਤਾਂ ਉਹ ਦੇਖੋ ਜੀ ਮਾਲਕ ਬੈਠੇ ਆ।
ਹੁਣ ਕੀ ਹੱਥ ਲੱਗਿਆ ਹੋਇਆ ਤੁਹਾਡੇ? ਕੀ ਬਾਤ ਹੈ, ਕੀ ਬਾਤ।
ਹਾਂ।
ਸੋ ਤੁਸੀਂ ਦੇਖੋ, ਅੱਛਾ ਜੀ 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 ਜੀ, ਚਲੋ ਅੱਛਾ, ਇੱਕ ਹੋਰ ਬੜੀ ਅਹਿਮ ਚੀਜ਼ ਇੱਥੇ ਹੈਗੀ, ਤੁਹਾਡੇ ਕੋਲੋਂ ਸਿੱਖਣ ਨੂੰ ਕਾਫੀ ਗੱਲਾਂ ਹੈਗੀਆਂ ਨੇ। ਜਿਹੜੇ ਸਾਡੇ ਨਵੇਂ ਡੈਰੀ ਫਾਰਮਰ ਸਾਡੇ ਭਰਾ ਹੈਗੇ ਨੇ, ਜਿਹੜੇ ਸਾਡੇ ਬੱਚੇ ਹੈਗੇ ਨੇ, ਜਿਹੜੇ ਸੋਚ ਰਹੇ ਨੇ ਕਿ ਅਸੀਂ ਡੈਰੀ ਫਾਰਮ ਖੋਲ੍ਹਣਾ ਹੈ, ਅਸੀਂ ਡੈਰੀ ਫਾਰਮ ਵਾਲਾ ਕਿੱਤਾ ਕਰਨਾ, ਉਹਨਾਂ ਨੂੰ ਤੁਹਾਡੇ ਤਜਰਬੇ ਦੇ ਵਿੱਚੋਂ ਸਲਾਹ ਕੀ ਹੈ? ਤੁਸੀਂ ਕੀ ਸਲਾਹ ਦੋਗੇ ਤੁਹਾਡੇ, ਕਿਉਂਕਿ ਤੁਸੀਂ ਪੰਜ ਸੱਤ ਦਸ ਲੱਖ ਦਾ ਘਾਟਾ ਖਾ ਚੁੱਕੇ ਹੋ ਇਸ ਵੇਲੇ।
ਹਾਂ, ਇਹ ਸਲਾਹ ਤਾਂ ਇਹੀ ਆ ਜੀ ਵੀ ਜਿਹੜਾ ਡੇਅਰੀ ਫਾਰਮ ਕੋਈ ਵੀ ਹੈਗਾ ਖੋਲ੍ਹਣਾ, ਉਹਦੇ ਲਈ ਪਹਿਲਾਂ ਟ੍ਰੇਨਿੰਗ ਜ਼ਰੂਰੀ ਆ।
ਟ੍ਰੇਨਿੰਗ ਜ਼ਰੂਰੀ ਹੈ, ਅਸੀਂ ਕਿੱਤੇ ਨੂੰ ਮਾੜਾ ਨਹੀਂ ਕਹਿ ਸਕਦੇ।
ਅਸੀਂ ਟ੍ਰੇਨਿੰਗ ਨਹੀਂ ਲਈ। ਨਹੀਂ, ਕਿਤੇ ਨੂੰ ਨਹੀਂ ਮਾੜਾ ਕਹਿ ਸਕਦੇ। ਹੁਣ ਐਡੇ ਐਡੇ ਹਜ਼ਾਰਾਂ ਗਾਈਆਂ ਦੇ ਡੇਅਰੀ ਫਾਰਮ ਪਾਏ ਆ, ਉਹ ਕਮਲੇ ਥੋੜ੍ਹਾ ਜਿਹੜੇ ਪਾਏ ਉਹਨਾਂ ਨੇ, ਮਸ਼ੀਨਾਂ ਲਾਈਆਂ, ਐਡੇ ਐਡੇ ਪ੍ਰੋਜੈਕਟ ਆ ਉਹ।
ਠੀਕ ਹੈ, ਠੀਕ ਹੈ। ਮਤਲਬ ਤੁਹਾਨੂੰ ਜੇ ਤੁਸੀਂ ਟ੍ਰੇਨਿੰਗ ਲੈ ਲੈਂਦੇ ਤੇ ਤੁਹਾਡਾ ਦਸ ਬਾਰਾਂ ਲੱਖ ਰੁਪਇਆ ਬਚ ਰਹਿਣਾ ਸੀ।
ਬਚਣਾ ਸੀ, ਬਚਣਾ ਸੀ ਬਸ।
ਕਾਹਲੀ ਸ਼ੁਰੂ ਕਰ ਲਿਆ।
ਉਹ ਇਦਾਂ ਸੀ ਵੀ ਅੱਜ ਦੁੱਧ ਘਟਿਆ, ਇੱਕ ਗਾਂ ਹੋਰ ਲਿਆਓ, ਗਾਹਕ ਆ ਗਏ। ਦੇਖੋ ਦੁੱਧ 'ਚ ਪਾਣੀ ਨਹੀਂ ਪਾਉਣਾ, ਪੰਜਾਹ ਰੁਪਈਏ ਕਿੱਲੋ ਇੱਥੋਂ ਵਿਕਦਾ।
ਠੀਕ ਹੈ,
ਕਾਮਯਾਬ ਤਾਂ।
ਠੀਕ ਹੈ
ਜੇ ਅਸੀਂ ਪਾਪ ਕਰਨਾ ਤੇ ਫੇਰ ਪਾਪ ਦਾ ਤਾਂ ਫਲ ਖੂਹ ਨਹੀਂ ਮਿਲਣਾ।
ਜੀ ਜੀ ਜੀ। ਚਲੋ ਸਾਡੇ ਹੋਰ ਦੂਸਰੇ ਭਰਾ ਵੀ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਮੀਤ ਸਿੰਘ ਜੀ,
ਅੱਛਾ ਗੁਰਮੀਤ ਜੀ, ਕੀ ਲੱਗਦੇ ਨੇ ਤੁਹਾਡੇ?
ਮੇਰੇ ਤੋਂ ਬੜਾ ਭਾਈ ਆ ਜੀ।
ਅੱਛਾ, ਵੱਡਾ ਬਾਈ ਹੈ ਤੁਹਾਡਾ। ਕਾਫੀ ਤੰਗ ਸੀ।
ਹਾਂਜੀ, ਇਹ ਇੱਥੇ ਡੀਲ ਇਹੀ ਕਰਦੇ ਆ ਜੀ, ਮੇਰਾ ਕੰਮ ਤਾਂ ਬਾਹਰ ਫੇਰੇ ਤੋਰੇ ਦਾ ਹੀ ਆ।
ਕੀ ਫਿਰ ਕੀ ਕੰਮ ਕਰਦੇ ਹੋ ਤੁਸੀਂ?
ਬਾਹਰ ਮਸ਼ੀਨ ਚੱਲਦੀ ਆ ਜੇਸੀਬੀ ਜੀ, ਉਧਰ ਵੀ ਨੱਠ ਭੱਜ।
ਅੱਛਾ, ਜੇਸੀਬੀ ਚੱਲਦੀ ਹੈ। ਕੀ ਕੀ ਦੱਸਦੇ ਕੀ ਹੁੰਦੇ ਨੇ ਵੀ ਯਾਰ ਬੜਾ ਲੱਗਦਾ ਵੀ ਗਲ 'ਚ ਰੱਸਾ ਹੀ ਪਾ ਲਿਆ ਇਹ ਤਾਂ ਗਈਆਂ ਵਾਲਾ ਤਾਂ ਜਦੋਂ।
ਦੇਖੋ ਜੀ, ਪਹਿਲਾਂ ਤਾਂ ਮਸਟਾਈਟਸ ਤੋਂ ਇਸੇ ਹੀ ਕਰਕੇ ਤਾਂ ਤੰਗ ਸੀਗੇ ਵੀ ਇਹ ਕੰਮ ਕਿਹੜਾ ਛੇੜ ਲਿਆ ਸੀ, ਕਿਉਂਕਿ ਜਦੋਂ ਫੋਨ ਕਰਨ ਲਿਆ ਵੀ ਇੰਨੇ ਟੀਕੇ ਲੈ ਆਏ।
ਹੂੰ
ਫੇਰ ਕੋਈ ਸੱਜਣ ਭਾਈ ਆ ਗਿਆ, ਉਹ ਕਹਿੰਦਾ ਵੀ ਜਮਸ਼ੇਰ ਡੈਰੀ ਫਾਰਮ 'ਚ ਕੰਪਲੈਕਸ 'ਚ ਜਾਓ, ਉੱਥੇ ਮੈਡੀਕਲ ਉੱਥੋਂ ਲਓ ਤੁਸੀਂ, ਤੁਹਾਨੂੰ ਕੋਈ ਰਿਆਇਤ ਮਿਲੂਗੀ।
ਹੂੰ ਹੂੰ ਠੀਕ ਹੈ,
ਉਸ ਬੰਦਿਆਂ ਦਾ ਵੀ ਬਹੁਤ ਸਾਥ ਆ।
ਠੀਕ ਹੈ,
ਜਿਹੜਾ ਟੀਕਾ ਸਾਨੂੰ ਇੱਥੋਂ ਸਾਢੇ ਸੱਤ ਸੌ ਅੱਠ ਸੌ ਨੂੰ ਮਿਲਦਾ ਸੀਗਾ, ਉਹਨਾਂ ਤੋਂ ਪਚਾਸੀ ਰੁਪਏ ਨੂੰ ਮਿਲਦਾ ਰਿਹਾ ਉਹ ਸਾਲ ਤਾਂ ਉਹਨਾਂ ਮਿਲਦਾ ਰਿਹਾ।
ਹੂੰ ਠੀਕ ਹੈ।
ਉਹ ਤੋਂ ਬਾਅਦ ਫਿਰ ਸਾਨੂੰ
ਕਹਿੰਦੇ ਵੀ ਬਾਈ ਜੀ ਉਹਨਾਂ ਨੇ ਧੌਣਾ ਸਜਾਤੀਆਂ ਸੀ ਗਾਈਆਂ ਦੇ ਟੀਕੇ ਲਾ ਲਾ।
ਹਾਂਜੀ ਟੀਕੇ ਲਾ ਲਾ ਕੇ ਧੋਣਾ ਤਾਂ ਸੁੱਜਣੀਆਂ ਹੀ ਆ ਜੀ।
ਹੂੰ
ਦੇਖੋ ਢਾਈ ਤਿੰਨ ਇੰਚੀ ਸੂਈ ਹਰੇਕ ਵਾਰੀ ਧੌਣ 'ਚ ਲੱਗੀ ਜਾਣੀ, ਕਿੰਨੇ ਕੁ ਦਿਨ ਝੱਲੂਗਾ, ਜ਼ਖਮ ਤਾਂ ਹੁੰਦਾ ਹੀ ਆ।
ਡਰਨ ਲੱਗ ਜਾਂਦੇ ਜੀ ਫਿਰ ਜਾਨਵਰ।
ਜਦੋਂ ਨੇੜੇ ਜਾਣਾ ਪਸ਼ੂ ਤਾਂ ਛਾਲ ਮਾਰ ਕੇ ਦੌੜਦੇ ਪਿਆ ਗਿਆ ਕਸਾਈ।
ਤੇ ਹੁਣ ਜਿਹੜਾ ਨੁਸਖਾ ਫਾਰਮੂਲਾ ਤੁਸੀਂ ਦਿੰਦੇ ਹੋ, ਪਿਆਰ ਨਾਲ ਲੈ ਲੈਂਦੇ ਨੇ?
ਹਾਂਜੀ ਹਾਂਜੀ, ਹੁਣ ਜਿਹੜੀ ਦਾ ਮਰਜ਼ੀ ਏਦਾਂ ਮੂੰਹ ਫੜ ਲਓ।
ਅੱਛਾ, ਕੀ ਬਾਤ ਹੈ, ਕੀ।
ਹਾਂ, ਹੁਣ ਜੇ ਕੋਈ ਤੇਲ ਤੂਲ ਵੀ ਦਿੰਦੇ ਆ ਤਾਂ ਨਹੀਂ, ਦੁੱਧ ਦਾ ਤਕਰੀਬਨ ਹੁਣ ਠੀਕ ਹੀ ਆ।
ਦੁੱਧ ਘਟਿਆ ਮੁੜ ਕੇ? ਹੁਣ ਠੀਕ ਹੈ, ਮਤਲਬ ਜਿਹੜਾ ਤੁਹਾਡਾ ਕਿੱਤਾ ਹੈਗਾ ਹੁਣ ਪਟੜੀ ਤੇ ਆਉਣਾ ਸ਼ੁਰੂ ਹੋ ਗਿਆ,
ਹਾਂ, ਜਾਣੀ ਪਹਿਲੇ ਸਟੈਪ ਤੇ, ਹਾਂ ਪਹਿਲੇ ਸਟੈਪ ਤੇ ਸ਼ੁਰੂ ਹੋ ਗਿਆ।
ਤਸੱਲੀ ਹੈਗੀ। ਕੀ ਬਾਤ ਹੈ, ਮਤਲਬ ਹੁਣ ਤੁਸੀਂ ਇੱਕ ਤਰ੍ਹਾਂ ਦੀ ਇਹ ਸਮਝੋ ਵੀ ਤੁਸੀਂ ਟ੍ਰੇਨਿੰਗ ਪੂਰੀ ਕਰ ਚੁੱਕੇ ਹੋ।
ਹਾਂ, ਟ੍ਰੇਨਿੰਗ ਹੋ ਗਈ।
ਕੀ ਬਾਤ ਹੈ। ਜੀ ਜੀ ਜੀ, ਕੀ ਕਹਿ ਰਹੇ ਸੀ ਬਾਈ ਜੀ ਤੁਸੀਂ?
ਅਸੀਂ ਤਾਂ ਇਹੀ ਕਹਿ ਰਹੇ ਜੀ ਵੀ ਜਿਹੜੀ ਉਹ ਭਾਈ ਸਾਹਿਬ ਨੇ ਵੀ ਟੀਕੇ ਦੇਣੇ, ਲਿਆ ਕੇ ਲਾ ਦੇਣਾ।
ਹੂੰ ਹੂੰ
ਜਦੋਂ ਟੀਕਾ ਲਾ ਦੇਣਾ, ਜਦੋਂ ਹੁਣ ਇੰਨੀ ਸੂਈ ਧੌਣ 'ਚ ਲੱਗਣੀ ਆ, ਜ਼ਖਮ ਤਾਂ ਹੋਣਾ ਹੀ ਆ,
ਜ਼ਖਮ ਤਾਂ ਹੋਣਾ ਹੀ।
ਹੂੰ ਹੂੰ ਹੂੰ
ਧੌਣ ਸੁੱਜਣੀ ਸੁੱਜਣੀ ਆ। ਜਦੋਂ ਦਾ ਇਹ ਭਾਈ ਸਾਹਿਬ ਨੂੰ ਮਿਲੇ ਆ, ਹਰਵਿੰਦਰ ਭਾਜੀ ਨੂੰ, ਬੀ ਐਸ ਕੇ ਪ੍ਰੋਡਕਟ ਵਰਤਣ ਲੱਗੇ, ਉਦੋਂ ਦੇ ਸੌਖੇ ਆ, ਪਸ਼ੂ ਵੀ ਸੌਖੇ ਆ, ਆਪ ਵੀ ਸੌਖੇ ਆ।
ਹੂੰ ਸੌਖੇ ਆਪ ਵੀ ਸੌਖੇ। ਜੀ ਜੀ ਜੀ। ਸੋ ਸਾਡੇ ਨਾਲ ਡਾਕਟਰ ਹਰਵਿੰਦਰ ਜੀ ਨੇ, ਇਹਨਾਂ ਤੋਂ ਸਮਝਦੇ ਵੀ ਕਿਹੜੀ ਪੋਜੀਸ਼ਨ 'ਚ ਆਏ ਸੀ। ਹਰਵਿੰਦਰ ਜੀ, ਕਿਹੜੀ ਪੋਜੀਸ਼ਨ 'ਚ ਪਰਿਵਾਰ ਤੁਹਾਨੂੰ ਆ ਕੇ ਮਿਲਿਆ ਸਾਡੇ ਵੀਰ? ਮਤਲਬ ਮੈਂ ਤਾਂ ਸੁਣ ਕੇ ਹੈਰਾਨ ਹੋ ਗਿਆ ਵੀ ਬਗੈਰ ਸੋਚੇ ਸਮਝੇ ਕਿਸ ਤਰੀਕੇ ਨਾਲ ਇਹਨਾਂ ਨੇ ਮਤਲਬ ਬੜਾ ਟੈਕਨੀਕਲ ਕੀਤਾ ਹੈਗਾ ਇਹ।
ਜੀ ਜੀ ਬਿਲਕੁਲ, ਮੇਰੀ ਤਾਂ ਜੀ ਟੈਲੀਫੋਨ ਤੇ ਗੱਲ ਹੋਈ ਇਹਨਾਂ ਨਾਲ, ਤੇ ਜਦੋਂ ਮੈਨੂੰ ਮਿਲਣ ਵੀ ਆਏ ਆ ਤੇ ਉਸ ਦਿਨ ਵੀ ਇਹਨਾਂ ਦੇ ਕੋਲ ਨਾ ਇੱਕ ਵੱਡਾ ਥੈਲਾ ਇੰਜੈਕਸ਼ਨਾਂ ਦਾ ਭਰਿਆ ਹੋਇਆ ਸੀਗਾ।
ਅੱਛਾ, ਚੱਕੀ ਫਿਰਦੇ ਤੇ ਥੈਲਾ।
ਕੀ ਫਿਰਦੇ ਸੀ ਉਸ ਦਿਨ ਉਸ ਦਿਨ ਇਹ ਇੰਜੈਕਸ਼ਨ ਲੈ ਕੇ ਹੀ ਆਏ ਸੀਗੇ, ਤੇ ਜਦੋਂ ਮੈਨੂੰ ਮਿਲੇ ਹੈਗੇ ਆ ਜੀ, ਮੈਂ ਕਿਹਾ ਜੀ ਇਹ ਇੰਜੈਕਸ਼ਨ ਤੁਸੀਂ ਵਰਤੋਂ ਦੀ ਲੋੜ ਨਹੀਂ ਪੈਣੀ ਹੈਗੀ।
ਹਾਂਜੀ ਹਾਂਜੀ, ਲੈ ਕੇ ਆਏ ਸੀ ਜਮਸ਼ੇਰ ਤੋਂ,
ਚਲੋ ਕਹਿੰਦੇ ਲੈ ਤਾਂ ਹੁਣ ਲੈ, ਅਸੀਂ ਤਾਂ ਲੈ ਚੱਲੇ ਆ।
ਹੂੰ
ਤੇ ਮੈਂ ਕਿਹਾ ਜੀ ਮੇਜਰ ਪ੍ਰੋਬਲਮ ਦੱਸ ਦਿਓ ਕੀ ਹੈਗੀ। ਕਹਿੰਦੇ ਜੀ ਮਸਟਾਈਟਸ ਦੀ ਹੈ।
ਹੂੰ
ਤੇ ਮਸਟਾਈਟਸ ਵਾਸਤੇ ਜੀ ਮੈਂ ਇਹਨਾਂ ਨੂੰ ਡਾਕਟਰ ਬੀ ਐਸ ਕੇ ਦਾ ਇੱਕ ਨੰਬਰ ਤੇ ਅੱਠ ਨੰਬਰ ਫਾਰਮੂਲਾ ਦਿੱਤਾ ਜੀ। ਮੈਨੂੰ ਕਹਿੰਦੇ ਜੀ ਸੇਵਾ ਕੀ ਆ? ਮੈਂ ਕਿਹਾ ਜੀ ਤੁਸੀਂ ਪੈਸਾ ਬਹੁਤ ਖਰਚਿਆ। ਜਦੋਂ ਮੈਂ ਇਹਨਾਂ ਦੀ ਸਟੋਰੀ ਸੁਣੀ, ਮੈਂ ਕਿਹਾ ਜੀ ਤੁਸੀਂ ਇਹ ਫਾਰਮੂਲਾ ਲੈ ਜਾਓ, ਜੇ ਤੁਹਾਨੂੰ ਚੰਗਾ ਲੱਗ ਗਿਆ ਤਾਂ ਤੁਸੀਂ ਮੈਨੂੰ ਪੈਸੇ ਦੇ ਜਾਓ, ਨਹੀਂ ਤਾਂ ਕੋਈ ਗੱਲ ਨਹੀਂ ਹੈਗੀ ਜੀ।
ਓਏ ਹੋਏ ਹੋਏ ਹੋਏ। ਹੂੰ
ਔਰ ਇਹ ਤੀਸਰੇ ਦਿਨ ਹੀ ਮੇਰੇ ਕੋਲ ਵਾਪਸ ਆਏ ਔਰ ਕਹਿੰਦੇ ਜੀ ਸਵਾਦ ਆ ਗਿਆ, ਮਤਲਬ ਅੱਜ ਤੱਕ ਕਦੇ ਇੱਦਾਂ ਨਹੀਂ ਹੋਇਆ ਹੈਗਾ।
ਹੂੰ
ਤੇ ਔਰ ਵਾਕਈ ਅੱਜ ਮੈਂ ਦੂਸਰੀ ਵਾਰੀ ਆਪ ਜੀ ਦੇ ਨਾਲ ਇਸ ਫਾਰਮ ਤੇ ਆਇਆ ਹੈਗਾ ਆ, ਤੇ ਤੁਸੀਂ ਖੁਦ ਇਹਨਾਂ ਦੇ ਮੂੰਹੋਂ ਸੁਣਿਆ ਵੀ ਕੱਲ੍ਹ ਹੀ ਅਸੀਂ ਉਹ ਟੀਕੇ ਸਾਰੇ ਡਾਕਟਰ ਨੂੰ ਵਾਪਸ ਕੀਤੇ ਆ, ਵੀ ਸਾਡੇ ਤਾਂ ਉਦਣ ਦੇ ਉਦਾਂ ਹੀ ਪਏ ਆ, ਅੱਜ ਚੱਕ ਕੇ ਲੈ ਜਾ ਤੂੰ, ਇਹ ਸਾਡੇ ਕਿਸੇ ਕੰਮ ਦੇ ਨਹੀਂ ਹੈਗੇ।
ਹੂੰ ਹੂੰ ਠੀਕ ਹੈ,
ਔਰ ਚਲੋ ਬਾਕੀ ਵੀ ਇਹਨਾਂ ਦੇ ਫਾਰਮ ਤੇ ਅੱਗੇ ਵੀ ਮੈਂ ਵਿਜ਼ਿਟ ਕਰਕੇ ਗਿਆ, ਕੁਛ ਇਹਨਾਂ ਨੂੰ ਗਾਈਡਲਾਈਨ ਦਿੱਤੀਆਂ ਹੈਗੀਆਂ ਕਿ ਫਾਰਮ ਨੂੰ ਆਪਾਂ ਸਕਸੈਸ ਕਰਨਾ ਤਾਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈਗਾ ਆ।
ਠੀਕ ਠੀਕ ਹੈ, ਠੀਕ ਹੈ।
ਤੇ ਵੈਸੇ ਵੀ ਮੈਨੂੰ ਇਹ ਹਫਤੇ ਦਸਾਂ ਦਿਨਾਂ 'ਚ ਇੱਕ ਵਾਰੀ ਆ ਕੇ ਜ਼ਰੂਰ ਮਿਲਦੇ ਰਹਿੰਦੇ ਆ, ਕੋਈ ਪ੍ਰੋਬਲਮ ਆਉਂਦੀ ਆ ਫੋਨ ਕਰ ਲੈਂਦੇ ਹੈਗੇ ਆ,
ਕਲਾਸ ਲਾਈ ਦੀ ਆ।
ਹੂੰ
ਤੇ ਪੂਰਾ ਗਾਈਡ ਕਰੀਦਾ ਹੈਗਾ ਕਿ ਅਗਰ ਕੋਈ ਪ੍ਰੋਬਲਮ ਹੈਗੀ ਆ ਤਾਂ ਕਿਸ ਤਰੀਕੇ ਉਹਨੂੰ ਸੌਰਟ ਆਊਟ ਕਰਨਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਜੀ।
ਫਿਰ ਹੋਰ ਕਿਸੇ ਨੂੰ ਵੀ ਦੱਸਦੇ ਹੋਵੋਗੇ ਜਿਹੜੇ ਤੁਹਾਡੇ ਵਰਗੇ ਵੀਰ ਨੇ?
ਹਾਂ, ਸਾਡੇ ਪਿੰਡ 'ਚ ਇੱਥੇ ਦੋ ਤਿੰਨ ਕੁ ਡੈਰੀ ਫਾਰਮ ਹੈਗੇ ਛੋਟੇ ਛੋਟੇ, ਇੱਕ ਵੱਡਾ ਫਾਰਮ ਆ, ਉਹਨਾਂ ਨੂੰ ਵੀ ਜਿਹੜੇ ਡਾਕਟਰ ਬੀ ਐਸ ਕੇ ਦੇ ਪ੍ਰੋਡਕਟ ਜਿਹੜੇ ਅਸੀਂ ਲਿਜਾ ਕੇ ਦਿੱਤੇ ਖੁਦ।
ਠੀਕ ਹੈ, ਠੀਕ ਹੈ।
ਇੱਕ ਜਿੱਥੋਂ ਆਪਾਂ ਆਏ ਉੱਚੇ ਪਿੰਡੋਂ, ਜਿੱਥੇ ਉਹ ਸਬਜ਼ੀ ਦਾ ਬੋਰਡ ਲੱਗਾ, ਤੇ ਉਹਨਾਂ ਨੇ ਵੀ ਮੰਗਾਏ, ਉਹ ਵੀ ਪਰੇਸ਼ਾਨ ਸੀ।
ਹੂੰ ਹੂੰ ਪਰੇਸ਼ਾਨੀ ਸੀ, ਹੁਣ ਤੁਹਾਡੀ ਪਰੇਸ਼ਾਨੀ ਲਗਭਗ ਲਗਭਗ ਖਤਮ ਹੈ ਜੀ?
ਹਾਂਜੀ, ਇਹ ਦੇਖੋ ਹਜੇ ਖਤਮ ਨਹੀਂ ਕਹਿ ਸਕਦੇ, ਕਿਉਂਕਿ ਜਿੰਨਾ ਚਿਰ ਹਜੇ ਜਿਹੜੇ ਪਸ਼ੂ ਆ ਇਹ ਦਸ ਰੁਪਏ ਹੱਥ 'ਚ ਨਹੀਂ ਆਉਂਦੇ, ਸਿੱਧੀ ਮੇਨ।
ਠੀਕ ਹੈ। ਜੇਬ 'ਚੋਂ ਤਾਂ ਨਹੀਂ ਪੈਣ ਲੱਗੇ ਹੁਣ? ਜੇਬ 'ਚੋਂ ਪੈਣੇ ਤਾਂ ਬੰਦ ਹੋ ਗਏ।
ਹਾਂ, ਜੇਬ 'ਚੋਂ ਜਾਣੇ ਤਾਂ ਹੁਣ ਬੰਦ ਆ।
ਜਿਹੜੇ ਪਹਿਲਾਂ ਡੇਲੀ ਜੇਬ 'ਚੋਂ ਜਾਂਦੇ ਸੀ, ਜੇਬ 'ਚੋਂ ਤਾਂ ਨਹੀਂ ਜਾ ਰਿਹਾ ਕੁਝ?
ਉਹ ਠੀਕ ਆ।
ਠੀਕ ਹੈ, ਮਤਲਬ ਜਿਹੜਾ ਤੁਸੀਂ ਇਹ ਸੋਚਣ ਲੱਗ ਗਏ ਸੀ ਵੀ ਹੁਣ ਤੇ ਪਸ਼ੂ,
ਦਿਮਾਗ ਦਿਮਾਗ ਤੋਂ ਜਿਹੜਾ ਭਾਰ ਸੀ ਉਹ ਲਹਿ ਗਿਆ ਵੀ ਜਿਹੜਾ ਵੀ ਅਸੀਂ ਵੀ ਸਟ੍ਰੈਸ ਆ ਵੀ ਲੈ ਵੀ ਹੁਣ ਕਰਿਆ ਵੇਚਣੀਆਂ ਪੈਣੀਆਂ, ਇਦਾਂ ਹੀ ਰਹਿਣੀਆਂ, ਨਹੀਂ ਉਹ ਨਹੀਂ, ਉਹ ਹੁਣ ਠੀਕ ਵਾ।
ਕੀ ਬਾਤ ਹੈ, ਠੀਕ
ਪਸ਼ੂ ਵੀ ਤਕਰੀਬਨ ਸਾਰੇ ਸਿਹਤਮੰਦ ਆ, ਇਦਾਂ ਦਾ ਕੋਈ ਨਹੀਂ ਵੀ ਲੈ ਵੀ ਹੁਣ ਹੱਡ ਨਿਕਲੇ ਵਾ।
ਠੀਕ ਹੈ,
ਜਦੋਂ ਜਦੋਂ ਇੰਜੈਕਸ਼ਨ ਲੱਗਦੇ ਮੌਸਮ ਦੇ ਤੇ ਉਹਨਾਂ ਪਸ਼ੂ ਦੀ ਛਿੱਲ ਲਹਿ ਜਾਂਦੀ ਉੱਥੋਂ, ਜਿਹੜਾ ਉਹ ਕਮਜ਼ੋਰ ਹੋ ਜਾਂਦਾ।
ਛਿੱਲ ਲੈ ਜਾਂਦੇ ਜੀ, ਬਿਲਕੁਲ ਸਟ੍ਰੈਸ ਚਲੇ ਜਾਂਦਾ ਪਸ਼ੂ। ਹੂੰ ਹੂੰ
ਕੋਈ ਪਸ਼ੂ ਦੇਖ ਲਓ ਤੁਸੀਂ ਕੈਮਰਾ ਲਾ ਕੇ, ਵੀ ਇਦਾਂ ਦਾ ਨਹੀਂ ਹੈਗਾ ਵੀ ਜਿਹੜਾ ਵੀ ਹੁਣ ਕਮਜ਼ੋਰ ਵਾ।
ਹੂੰ ਠੀਕ ਹੈ ਜੀ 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 ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਬਾਈ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਇਹ ਉਹ ਕਹਾਣੀ ਹੈਗੀ ਹੈ, ਉਸ ਡੈਰੀ ਫਾਰਮ ਦੀ ਕਹਾਣੀ ਹੈਗੀ ਹੈ ਜਿਸ ਡੈਰੀ ਫਾਰਮ ਦੇ ਵਿੱਚ ਜਦੋਂ ਅਸੀਂ ਕਹਿ ਲਈਏ ਕਿ ਕਿਸੇ ਤਰ੍ਹਾਂ ਦਾ ਕੋਈ ਇਹਨਾਂ ਨੂੰ ਤਜਰਬਾ ਨਹੀਂ ਸੀ, ਇੱਕ ਕੰਮ ਬੰਦ ਹੋਇਆ ਤਾਂ ਦੂਸਰੇ ਕੰਮ ਨੂੰ ਸ਼ੁਰੂ ਕਰਨ ਵਾਸਤੇ ਇਹਨਾਂ ਨੇ ਡੈਰੀ ਫਾਰਮ ਦਾ ਕਿੱਤਾ ਸ਼ੁਰੂ ਕੀਤਾ। ਅੱਛਾ ਬਾਈ ਜੀ, ਜਿਹੜੇ ਬਗੈਰ ਸੋਚੇ ਸਮਝੇ, ਹੁਣ ਇੱਧਰ ਆ ਜਾਓ ਥੋੜ੍ਹਾ ਜਿਹਾ, ਇੱਧਰ ਆ ਕੇ ਗੱਲ ਕਰ ਲਈਏ, ਜਿਹੜੇ ਲੋਕ ਜਾਂ ਜਿਹੜੇ ਸਾਡੇ ਮੁੰਡੇ ਹੈਗੇ ਨੇ ਬਗੈਰ ਸੋਚੇ ਸਮਝੇ ਗਈਆਂ ਪਾਉਣ ਦੀ ਸੋਚ ਰਹੇ ਨੇ, ਮੱਝਾਂ ਪਾਉਣ ਦੀ ਸੋਚ ਰਹੇ ਨੇ, ਉਹਨਾਂ ਨੂੰ ਤੁਹਾਡਾ ਸੁਨੇਹਾ ਕੀ ਹੈ?
ਦੇਖੋ, ਸੁਨੇਹਾ ਇਹੀ ਆ ਬਈ ਜੇ ਅਸੀਂ ਕਹੀਏ ਵੀ ਅੱਜ ਗਾਈਆਂ ਲੈਂਦੀਆਂ ਸੀ, ਸਾਨੂੰ ਅੱਜ ਹੀ ਇਹਦੇ ਚੋਂ ਲੱਖ ਰੁਪਈਆ ਪ੍ਰੋਫਿਟ ਹੋ ਜਾਵੇ, ਨਹੀਂ ਹੋਣਾ। ਘੱਟੋ ਘੱਟ ਤਿੰਨ ਸਾਲ, ਉਹ ਵੀ ਜੇ ਜੇਬ ਕੰਮ ਕਰਦੀ ਆ, ਤੁਸੀਂ ਮਿਨਰਲ ਵਗੈਰਾ ਪਾਉਂਦੇ ਆ, ਵੱਛੀਆਂ ਤਿਆਰ ਹੋਣਗੀਆਂ, ਫਿਰ ਦਸ ਰੁਪਈਏ ਲੱਭਣ।
ਠੀਕ ਹੈ, ਠੀਕ ਹੈ,
ਜੇ ਕਹੀਏ ਦੁੱਧ ਚੋਂ ਹੀ ਇੰਨਾ ਸਭ ਕੁਝ ਲੈ ਲਈਏ, ਇਦਾਂ ਨਹੀਂ ਲੱਭਣਾ।
ਠੀਕ ਹੈ। ਤੇ ਟ੍ਰੇਨਿੰਗ ਦਾ ਪਾਰਟ ਕੀ ਹੈਗਾ ਜਿਹੜਾ?
ਦੇਖੋ, ਟ੍ਰੇਨਿੰਗ ਤਾਂ ਸਭ ਤੋਂ ਜ਼ਰੂਰੀ ਪਹਿਲਾਂ ਇਹੀ ਆ ਵੀ ਸਾਨੂੰ ਪਸ਼ੂ ਨੂੰ ਬਿਮਾਰੀ ਕੀ ਆ ਤੇ ਉਹਦਾ ਇਲਾਜ ਕੀ ਆ।
ਠੀਕ ਹੈ, ਆਇਡੈਂਟੀਫਾਈ ਅਸੀਂ ਕਿਵੇਂ ਕਰਨੀ ਹੈ ਤੇ ਉਹਦਾ ਇਲਾਜ ਕਿਸ ਤਰੀਕੇ ਨਾਲ ਕਰ ਸਕਦੇ।
ਹਾਂ, ਸਾਨੂੰ ਇੱਕੋ ਪ੍ਰੋਬਲਮ ਇੱਕੋ ਹੀ ਆਉਂਦੀ ਸੀ ਰਹੀ ਆ ਵੀ ਸਾਨੂੰ ਸੁਝਾ ਜਿਹੜਾ ਸੁਝਾਅ ਦੇਣ ਵਾਲਾ ਬੰਦਾ ਨਹੀਂ ਮਿਲਿਆ।
ਨਹੀਂ ਮਿਲਿਆ ਜੀ।
ਡਾਕਟਰ ਨੂੰ ਸੱਦਣਾ, ਹੁਣ ਟੀਕਾ ਲਾਉਣਾ ਚੱਲ ਜਾਣਾ।
ਤੇ ਫਿਰ ਹੁਣ ਡਾਕਟਰ ਸਾਹਿਬ ਡਾਕਟਰ ਸਾਹਿਬ ਤੁਹਾਡੇ ਮੂਹਰੇ ਖੜੇ ਨੇ,
ਹੁਣ ਡਾਕਟਰ ਸਾਹਿਬ ਨੂੰ ਹਰ ਹਫ਼ਤੇ ਅਸੀਂ ਮੇਰਾ ਖਿਆਲ ਆ ਵੀ ਅੱਧਾ ਕੁ ਘੰਟਾ ਉੱਥੇ ਬੈਠ ਕੇ ਟ੍ਰੇਨਿੰਗ ਲੈ ਕੇ ਆਈਦੀ ਆ।
ਟ੍ਰੇਨਿੰਗ ਲੈ।
ਜਿੱਥੇ ਜਾਈਦਾ ਉੱਥੇ ਕੋਈ ਨਾ ਕੋਈ, ਜਿੰਨੇ ਡੈਰੀ ਫਾਰਮਾਂ 'ਤੇ ਜਾਂਦੇ ਆ ਵਿਜ਼ਿਟ ਲਈ, ਵੀ ਉੱਥੇ ਕੋਈ ਨਾ ਕੁਛ ਸਿੱਖ ਕੇ ਆਉਂਦੇ ਆ।
ਹੂੰ ਹੂੰ ਸਿੱਖ ਕੇ ਆਉਣਾ ਜੀ। ਜੀ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਕਹਾਣੀ ਹੈਗੀ ਹੈ ਇਸ ਡੈਰੀ ਫਾਰਮ ਦੀ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਘਾਟਾ ਪੈ ਰਿਹਾ ਸੀ, ਲਗਾਤਾਰ ਘਾਟੇ ਵੱਲ ਨੂੰ ਜਾ ਰਹੇ ਸੀ। ਪਸ਼ੂ ਨੱਬੇ ਨੱਬੇ ਹਜ਼ਾਰ ਦਾ, ਸੱਤਰ ਸੱਤਰ ਹਜ਼ਾਰ ਦਾ, ਲੱਖ ਲੱਖ ਰੁਪਏ ਦਾ ਲਿਆ ਕੇ ਬਹੁਤ ਘਾਟੇ ਦੇ ਵਿੱਚ ਅਸੀਂ ਕਹਿ ਲਈਏ ਕਿ ਜਦੋਂ ਉਹ ਪਰੇਸ਼ਾਨ ਹੁੰਦਾ ਸੀ ਤਾਂ ਉਹ ਵੇਚ ਦਿੰਦੇ ਸੀ। ਅਜਿਹੇ ਦੇ ਵਿੱਚ ਹੁਣ ਜਿਹੜੀ ਹਾਲਾਤ ਹੈਗੇ ਨੇ ਤੁਹਾਨੂੰ ਦਿਖਾਏ ਨੇ, ਹੁਣ ਦੀ ਕਹਾਣੀ ਤੁਹਾਡੇ ਨਾਲ ਅਸੀਂ ਸ਼ੇਅਰ ਕੀਤੀ ਹੈ। ਸੋ ਇਹ ਕਹਾਣੀ ਦਿਖਾਉਣ ਦਾ ਸਾਡਾ ਪਰਪਸ, ਸਾਡਾ ਮਕਸਦ ਇਹੀਓ ਹੈ ਕਿ ਜਿਹੜਾ ਅਸੀਂ ਘਾਟੇ ਵੱਲ ਨੂੰ ਜਾ ਰਿਹਾ ਸਾਡਾ ਇਹ ਕਿੱਤਾ ਜਾਂ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜਾਗਰੂਕ ਨਹੀਂ ਹੈਗੇ ਡੈਰੀ ਫਾਰਮ ਦੇ ਕਿੱਤੇ ਬਾਬਤ, ਉਹਨਾਂ ਤੱਕ ਇਹ ਵੀਡੀਓ ਅਸੀਂ ਪਹੁੰਚਦੀ ਕਰੀਏ। ਬਾਈ ਜੀ ਉਹਨਾਂ ਦੀ ਗੱਲ ਤੁਹਾਡੇ ਤੱਕ ਅਸੀਂ ਸਾਂਝੀ ਕੀਤੀ ਹੈ। ਡਾਕਟਰ ਹਰਵਿੰਦਰ ਹੋਰਾਂ ਨੇ ਬੜੇ ਟੈਕਨੀਕਲ ਗੱਲਾਂ ਇਹਨਾਂ ਨਾਲ ਸਾਂਝੀਆਂ ਕੀਤੀਆਂ ਨੇ। ਅੱਛਾ ਹਰਵਿੰਦਰ ਜੀ, ਜੇਕਰ ਤੁਹਾਡੇ ਕੋਲੋਂ ਇਹ ਨੁਸਖਾ ਫਾਰਮੂਲਾ ਇਸ ਏਰੀਏ ਦੇ ਨਕੋਦਰ ਹੋ ਗਿਆ, ਫਗਵਾੜਾ ਹੋ ਗਿਆ, jalandhar ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਇਸ ਏਰੀਏ ਦੇ ਵਿੱਚੋਂ ਲੈਣਾ ਹੋਵੇ ਤਾਂ ਕਿੱਥੇ ਮਿਲ ਸਕਦਾ? ਬਾਈ ਜੀ ਹੋਰਾਂ ਨੂੰ ਤਾਂ ਚਲੋ ਮਿਸਤਰੀ ਨੇ ਰਾਹ ਦਿਖਾਤਾ, ਤੁਸੀਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਰਾਹ ਪਾਓ।
ਬਿਲਕੁਲ ਜੀ ਸਰ, ਜਿਹੜਾ ਆਪਣਾ ਆਊਟਲੈਟ ਸਟੋਰ ਖੋਲ੍ਹਿਆ ਹੋਇਆ ਪਿੰਡ ਜਮਸ਼ੇਰ, ਜਿਹੜਾ ਕਿ ਜੰਡਿਆਲੇ ਤੋਂ jalandhar, jalandhar ਤੋਂ ਜੰਡਿਆਲਾ ਰੋਡ ਤੇ ਹੈ ਜੀ, ਮੇਨ ਰੋਡ ਦੇ ਉੱਤੇ ਗੁਰਦੁਆਰਾ ਸਾਹਿਬ ਦੇ ਕੋਲ ਹੀ ਹੈਗਾ, ਉੱਥੋਂ ਮਿਲੇਗਾ।
ਠੀਕ ਹੈ, ਠੀਕ
ਬਾਕੀ ਸਾਡੇ ਏਰੀਏ ਦੇ ਵਿੱਚ ਦਸ ਬਾਰਾਂ ਆਊਟਲੈਟ ਚੱਲ ਰਹੇ ਹੈਗੇ ਆ।
ਠੀਕ ਹੈ, ਜਿਵੇਂ ਕਿ ਕਿੱਥੇ ਕਿੱਥੇ?
ਤੇ ਜਿਵੇਂ ਕਿ ਆਪਣਾ jalandhar ਦੇ ਵਿੱਚ ਆਰ ਆਰ ਕੋਲੂ ਹੈ ਪਠਾਨਕੋਟ ਰੋਡ ਤੇ, ਠੀਕ ਹੈ ਜੀ।
ਠੀਕ ਹੈ,
ਕੋਟ ਬਾਦਲ ਖਾਂ ਪਿੰਡ ਹੈ ਨੂਰਮਹਿਲ, ਉੱਥੇ ਹੈਗਾ ਜੀ, ਅਵੇਲੇਬਲ ਹੈਗੀਆਂ ਮੈਡੀਸਨ।
ਠੀਕ ਹੈ, ਠੀਕ ਹੈ,
ਤੇ ਇਸ ਤੋਂ ਇਲਾਵਾ ਆਪਣਾ ਫਗਵਾੜੇ ਦੇ ਲਾਗੇ ਦੁਸਾਂਝ ਕਲਾਂ ਪਿੰਡ ਹੈ, ਉੱਥੇ ਵੀ ਅਵੇਲੇਬਲ ਹੈ ਹੋ ਚੁੱਕੀਆਂ ਹੈਗੀਆਂ।
ਠੀਕ ਹੈ ਜੀ, ਠੀਕ ਹੈ,
ਕੁਠਾਰ ਹੈਗੇ ਆ ਡਾਕਟਰ ਸਿਮਰਨ ਹੁਸ਼ਿਆਰਪੁਰ ਏਰੀਏ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ,
ਤੇ ਉਸ ਤੋਂ ਇਲਾਵਾ ਜੀ ਆਪਣਾ ਹਰਿਆਣਾ ਭੁੰਗਾ ਹੁਸ਼ਿਆਰਪੁਰ ਏਰੀਏ 'ਚ, ਉੱਥੇ ਵੀ ਅਵੇਲੇਬਲ ਹੈ।
ਠੀਕ ਹੈ, ਠੀਕ ਹੈ ਜੀ,
ਹਰਿਆਣੇ ਭੁੰਗੇ ਤੋਂ ਅੱਗੇ ਗੜਦੀਵਾਲ ਹੈ, ਗੜਦੀਵਾਲ ਤੋਂ ਅੱਗੇ ਸਰ ਦਸੂਆ ਵੀ ਅਵੇਲੇਬਲ ਹੈ।
ਠੀਕ ਹੈ ਜੀ, ਠੀਕ ਹੈ।
ਤੇ ਇਹਨਾਂ ਚੀਜ਼ਾਂ ਤੇ ਹਾਂਜੀ, ਕਾਫੀ ਏਰੀਆ ਮੈਨੂੰ ਕੰਪਨੀ ਨੇ, ਡਾਕਟਰ ਸਾਹਿਬ ਨੇ, ਉਪਕਾਰ ਜੀ ਨੇ ਜਿੱਦਾਂ ਜਿੱਦਾਂ ਕੀਤਾ ਹੈਗਾ, ਕਾਫੀ ਏਰੀਆ ਕਵਰ ਕੀਤਾ ਹੋਇਆ ਜੀ।
ਮਤਲਬ ਲਗਭਗ ਤੁਸੀਂ ਦੁਆਬਾ ਕਵਰ ਕੀਤਾ ਹੋਇਆ। ਠੀਕ, ਜੀ ਜੀ
ਤੇ ਬਾਕੀ ਅਗਰ ਕੋਈ ਹੋਰ ਵੀ ਸਾਡਾ ਭੈਣ ਭਰਾ ਅਗਰ ਦੂਰ ਦੁਰਾਡੇ ਹੈਗਾ ਤੇ ਅਸੀਂ ਉਹਨੂੰ ਬਾਏ ਕੋਰੀਅਰ ਜਾਂ ਬਾਏ ਬੱਸ ਅਸੀਂ ਪ੍ਰੋਡਕਟ ਭੇਜ ਦਿੰਦੇ ਹਾਂ ਜੀ।
ਜੀ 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 ਚਲੋ, ਬਹੁਤ
ਉਹ ਵੀ ਫੈਸਿਲਿਟੀ ਉਹ ਵੀ ਫੈਸਿਲਿਟੀ ਸਾਡੇ ਕੋਲ ਅਵੇਲੇਬਲ ਹੈਗੀ ਆ ਜੀ।
ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਹਾਂ ਵੀਡੀਓ ਉਹਨਾਂ ਫਾਰਮਰ ਤੱਕ, ਉਹਨਾਂ ਡੈਰੀ ਫਾਰਮਰਾਂ ਤੱਕ ਤੁਸੀਂ ਜ਼ਰੂਰ ਪਹੁੰਚਦੀ ਕਰ ਦਿਓਗੇ ਜਿਹੜੇ ਇਸ ਡੈਰੀ ਫਾਰਮ ਦੇ ਮਾਲਕ ਸਨ, ਉਹਨਾਂ ਵਾਂਗੂ ਪਰੇਸ਼ਾਨ ਸੀ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਦੂਰ ਕਰ ਸਕਦੇ ਹੋ। ਧੰਨਵਾਦ।